ਸਾਡੀਆਂ ਕੰਧਾਂ ਪਾਟੀਆਂ ਪਈਆਂ, ਤੁਸੀਂ ਜਾ ਕੇ ਵੇਖ ਸਕਦੇ ਜੀ। ਡਰਦੇ ਅੰਦਰਾਂ 'ਚ ਨਹੀਂ ਵੜਦੇ ਕੋਈ ਸਰਕਾਰ ਵੇਂਦੀ ਨਹੀਂ ਗੀ ਤੇ ਦੇਣਾ ਕਿੰਨੇ?
ਸਾਰੀ ਉਮਰ 'ਚ ਤਾਂ ਇੱਕ ਘਰ ਪੈਂਦਾ ਇਹ।
ਇੱਕ ਹੀ ਪੈਂਦਾ।
ਤੇ ਫਿਰ ਇਹ ਕਿੱਥੋਂ ਪਾਉਂਗੇ ਹੁਣ ਤੁਸੀਂ?
ਵੀਰੇ, ਮੇਰੇ ਘਰ ਵਾਲੇ ਦੀ ਲੱਤ ਟੁੱਟੀ, ਅਸੀਂ ਝੋਨਾ ਲਾ ਲਾ ਕੇ ਲੋਕਾਂ ਦੇ ਕੰਮ ਕਰ ਕਰਕੇ ਬਣਾਏ ਨੇ ਤੇ ਦੂਰੀ ਵਾਰ ਕਿੱਥੋਂ ਬਣਾਵਾਂਗੇ?
ਤੇ ਆਪਦੀਆਂ ਅੱਖਾਂ ਮੂਹਰੇ ਆਪਦਾ ਘਰ ਡਿੱਗਦਿਆਂ ਦੇਖ ਕੇ ਮਤਲਬ ਰੋਣਾ ਨਿਕਲਦਾ ਹੋਊਗਾ।
ਨਿਕਲਦਾ।
ਨਿਕਲਦਾ ਵੀਰੇ।
ਜਾਈਦਾ ਘਰ ਨੂੰ, ਗੇੜਾ ਮਾਰ ਆਈਦਾ, ਬਸ ਇੰਨਾ ਇੰਨਾ ਪਾਣੀ।
ਆ ਮੇਰੇ ਘਰ ਆ, ਬੂਹਾ ਖੋਲ ਕੇ ਜਾ ਕੇ ਵੇਖੋ, ਸਾਰਾ ਸਮਾਨ ਵੀ ਭਿੱਜਾ ਪਿਆ।
ਦੁਬਾਰੇ ਬਣ ਜੂ?
ਬਣਨਾ ਕਿੱਥੋਂ ਦੱਸ?
ਨਿੱਕੇ ਨਿੱਕੇ ਪੰਜ ਤਾਂ ਬੱਚੇ ਵਿਚਾਰੀ ਦੇ ਆਵੇ ਖਲੋਤੇ।
ਕਿਸ਼ਤਾਂ ਤੇ ਲਿਆ, ਕਿਹੜਾ ਬਣਾਉਣੇ ਵੀ ਕਿਹੜੇ ਸੌਖੇ ਹੈਗੇ ਆ। ਸਾਰਿਆਂ ਨੇ ਤੇ ਕਿਸ਼ਤਾਂ ਤੇ ਬਣਾਇਆ, ਜਿੰਨੇ ਵੀ ਹੈਗੇ ਸਾਰੇ ਦਿਹਾੜੀਦਾਰ ਹੀ ਆ।
ਜਿੰਨਾ ਕੁਛ ਆ ਸਾਰਾ ਕੁਛ ਖਰਾਬ ਹੋ ਗਿਆ।
ਹਾਂਜੀ, ਸਾਰਾ ਕੁਝ ਹੋ ਗਿਆ। ਮੈਂ ਬੱਚੇ ਲੈ ਕੇ ਭੱਜੇ ਆ ਤੇ ਚੱਕਿਆ ਨਹੀਂ ਗਿਆ, ਨਾ ਕੋਈ ਸਾਧਨ ਨਹੀਂ ਹੈਗਾ ਕੋਈ ਕੱਢਣ ਵਾਲਾ।
ਬਾਬਾ ਜੀ ਆ ਗੁਰਦੁਆਰਾ ਸਾਹਿਬ ਤੋਂ ਖਵਾਈ ਜਾਂਦੇ ਆ। ਉਹ ਵੀ ਮੰਨ ਲਓ ਜਿੰਨਾ ਕਿ ਇਹਨੇ ਰਾਸ਼ਨ ਪਹਿਲਾਂ ਲਿਆਂਦਾ ਉਹੀ ਹਾਂ, ਉਹੀ ਰਾਸ਼ਨ ਜਿਹੜਾ ਪਹਿਲਾਂ ਪਿਆ ਤੇ ਉਹ ਨਵਾਂ ਦੇ ਵਿਚਾਰਾ ਹੁਣੇ ਵੀ ਪਾਣੀ ਚੋਂ ਜਾਊਗਾ ਤੇ ਲੈ ਕੇ ਆਊਗਾ।
ਉਹੀ ਗੱਲ ਕਰਦਾ ਵੀ ਰੱਜ ਕੇ ਤਾਂ ਖਾ ਕੇ ਨਹੀਂ ਦੇਖਿਆ। ਤੁਹਾਨੂੰ ਰੱਬ ਆਸਰੀ ਛੱਡ ਗਈਆਂ।
ਜਿਹੜਾ ਤਾਂ ਇਹ ਸਾਡਾ ਐਮਐਲਏ ਆ ਨਾ, ਉਹ ਤਾਂ ਸਮਝੋ ਤੁਸੀਂ ਇੱਕ ਬੰਦਾ ਮਰਿਆ ਹੋਵੇ ਤੇ ਇੱਕ ਉਹ ਹੋਵੇ ਇੱਕ ਬਰਾਬਰ।
ਮਰਿਆ ਹੀ
23 ਚ ਪਾਣੀ ਆਇਆ, ਉਦੋਂ ਵੀ ਉਹਨੇ ਸਾਰ ਨਹੀਂ ਲਈ।
ਸਹੂਲਤ ਨਹੀਂ ਮਿਲੀ, ਕੁਛ ਨਹੀਂ ਮਿਲਿਆ। ਉਹ ਸਰਕਾਰੀ ਨਾ ਕੋਈ ਬੇੜੀ ਨਾ ਕੋਈ ਕੁਛ।
ਉਹਦੇ ਦਿਨ ਦੇ ਉਹਨੇ ਦਿਨਾਂ ਤੁਸੀਂ ਇੱਥੇ ਹੀ ਬੈਠੇ ਹੋ।
ਇੱਥੇ ਬੈਠੇ ਹਾਂ। ਮਹੀਨਾ 20 ਦਿਨ ਹੋ ਗਏ ਅੱਜ ਇੱਥੇ ਬੈਠਿਆਂ ਨੂੰ, ਜੋ ਜਿਹੜਾ ਪੈਸਾ ਧੇਲਾ ਸੀ ਉਹ ਵੀ ਖਤਮ ਹੋ ਗਿਆ।
ਫਸਲਾਂ ਹੁਣ ਮਰ ਜਾਣੀਆਂ, ਸਾਨੂੰ ਪਤਾ ਅਸੀਂ ਕਿੱਦਾਂ ਗੁਜ਼ਾਰੇ ਕਰਨੇ ਆਪਦੇ ਘਰਾਂ ਦੇ।
ਤੁਸੀਂ ਤਾਂ ਇੱਥੇ ਕੰਮ ਕਰਕੇ ਗੁਜ਼ਾਰਾ ਕਰਨਾ।
ਹਾਂਜੀ, ਏਦਾਂ ਕੰਮ ਕਰਕੇ ਹੀ ਪੈਲੀਆਂ 'ਚ ਗੁਜ਼ਾਰਾ ਕਰਦੇ ਹਾਂ।
ਜੇ ਇਹਨਾਂ ਦੀਆਂ ਫਸਲਾਂ ਗਈਆਂ, ਤੁਹਾਡਾ ਵੀ ਗਿਆ।
ਸਾਡਾ ਗਿਆ, ਸਾਡਾ ਪਹਿਲੋਂ ਗਿਆ, ਇਹਨਾਂ ਤੋਂ ਪਹਿਲੋਂ ਸਾਡਾ ਮੁੱਕ ਜਾਂਦਾ।
ਇਹਨਾਂ ਨੇ ਸਾਨੂੰ ਦਾਲ ਫੁਲਕਾ ਇਹੋ ਹੀ ਦਿੰਦੇ ਆ ਤੇ।
ਨਿਆਣੇ ਹੱਥ ਮਾਰਨ ਦੇ ਆਂਦੇ ਪਾਣੀ ਲੈ ਲਾਂਗੇ ਪੀਣ
ਤੁਸੀਂ ਜਿਵੇਂ ਹੁਣ ਕੋਈ ਇੱਥੇ ਤੁਹਾਨੂੰ ਦੂਰ ਦਰਾਡੇ ਬੋਟ ਦੀ ਦੀ ਹੁਣੇ, ਤੁਸੀਂ ਤਾਂ ਹੱਥ ਮਾਰਦੇ ਹੋਵੋਗੇ ਵੀ ਆ ਜਾਓ, ਆ ਜਾਓ।
ਹਾਂ, ਤੇ ਕੋਈ ਆਉਂਦਾ ਹੀ ਨਹੀਂ ਤਾਂ।
ਆ ਤੁਸੀਂ ਇੱਥੋਂ ਤੱਕ ਪਹੁੰਚ ਆਏ, ਇੱਥੋਂ ਤੱਕ ਕੋਈ ਪਹੁੰਚਦਾ ਹੀ ਨਹੀਂ ਤੇ।
ਇਹ ਵੀ ਆ ਕਿ
ਇਹ ਵੀ ਸਾਨੂੰ ਤਾਂ ਝਾਕ ਨਹੀਂ ਆਈ, ਆਖਿਆ ਗਏ ਚਲੇ ਪਛਾਣ ਨੂੰ ਨਹੀਂ ਆਉਂਦੇ।
ਮੈਂ ਆਪ ਤੇ ਜੇਰਾ ਕਰ ਲੈਂਦਾ, ਬੱਚੇ ਥੋੜੀ ਜੇਰਾ ਕਰਦੇ ਵਾ, ਉਹ ਤੇ ਮੰਗਦੇ ਹੀ ਆ ਖਾਣ ਪੀਣ ਨੂੰ।
ਮੈਨੂੰ ਲੱਗਦਾ ਉਦੋਂ ਤੋਂ ਤਾਂ ਰੱਜ ਕੇ ਖਾ ਕੇ ਨਹੀਂ ਦੇਖਿਆ ਹੋਣਾ।
ਹਾਂ, ਨਹੀਂ ਜੀ ਨਹੀਂ, ਖਾਣਾ ਕਿੱਥੋਂ ਤੁਸੀਂ ਵੇਖ ਹੀ ਸਕਦੇ, ਪਾਣੀ 'ਚ ਕਿੱਥੋਂ ਲਿਆਉਣਾ? ਮੈਂ ਅਸੀਂ ਤੇ ਭੁੱਖੇ ਮਰਨਾ ਮਰਨਾ, ਨਾਲ ਪਸ਼ੂ ਵੀ ਭੁੱਖੇ ਮਰਨ ਦੇ ਵਿਚਾਰੇ, ਜਾਨਵਰ ਵੀ ਨਾਲ।
ਨਾ ਕੋਈ ਡੰਗਰਾਂ ਦਾ ਚਾਰਾ ਵਾ।
ਅੱਛਾ, ਡੰਗਰ ਵੀ ਭੁੱਖੇ।
ਡੰਗਰ ਵੇਖ ਲਓ ਨਿਗਾਹ ਮਾਰ ਕੇ।
ਅੱਛਾ, ਡੰਗਰ ਤੁਸੀਂ ਅੰਦਰ ਲਾ ਆਏ ਤਾਂ ਤੁਹਾਡੇ ਘਰਾਂ 'ਚ ਤਾਂ 5-5 ਫੁੱਟ ਪਾਣੀ ਹੂੰ ਮੇਰੇ ਹਿਸਾਬ ਨਾਲ।
ਆਹ ਵੇਖ ਲਓ ਕਿੰਨੇ ਲੱਗੇ। ਹਾਂਜੀ।
ਮੈਂ ਹਾਂ ਹੋਰ ਕੀ, ਇੰਨਾ ਇੰਨਾ ਪਾਣੀ ਆਇਆ, ਕੋਠੇ ਡਿੱਗਣ ਵਾਲੇ ਹੋਏ ਪਏ ਆ ਤੇ ਕੰਧਾਂ ਪਾਟੀਆਂ ਪਈਆਂ ਤੇ ਵੇਖ ਕੀ ਹਾਲ ਹੋਇਆ ਪਿਆ।
ਕੋਈ ਸਾਰ ਸਰਕਾਰ ਨੇ ਆ
ਨਾ ਨਾ, ਕਿਸੇ ਨਹੀਂ ਆਣ ਕੇ ਆਖਿਆ।
ਹਾਂਜੀ,
ਕੋਈ ਵੀ ਨਹੀਂ ਆਇਆ।
ਬੰਨੋ ਪਰ ਬਾਣਾ ਵੀ ਮੁੜ ਜਾਂਦੇ ਆਣ ਕੇ।
ਅੱਛਾ।
ਇਹ ਗਾਂਹ ਤੇ ਆਉਂਦੇ ਨਹੀਂ, ਸੁੱਕੇ ਥਾਂ ਵਾਲੇ ਉੱਥੇ ਹੀ ਸਾਰੇ ਲਈ ਜਾਂਦੇ ਆ।
ਜਿਹੜੇ ਘਰਾਂ ਦੇ ਵਿੱਚ ਪਾਣੀ ਭਰਿਆ ਤਾਂ ਉਹ ਲੋਕ ਜਿਹੜੇ ਨੇ ਉਹ ਇਕੱਠੇ ਹੋ ਕੇ ਗੁਰੂ ਘਰ ਦੇ ਵਿੱਚ ਨੇ। ਕਿੰਨੇ ਦਿਨ ਹੋ ਗਏ ਜੀ ਇੱਥੇ ਪਾਣੀ ਭਰੇ ਨੂੰ?
ਪਾਣੀ ਭਰੇ ਨੂੰ ਅੱਜ 8 ਦਿਨ ਹੋ ਗਏ। ਹਾਂਜੀ।
ਆਉਂਦਾ ਕੋਈ ਆ ਕੇ ਕੋਈ ਸਰਕਾਰੀ ਸਹਾਇਤਾ?
ਕੋਈ ਨਹੀਂ ਆਇਆ, ਪਹਿਲਾਂ ਤੁਸੀਂ ਆਏ ਜਾਗਨਪੁਰ।
ਅੱਛਾ, ਕੋਈ ਪਹੁੰਚਦਾ ਹੀ ਨਹੀਂ।
ਕੋਈ ਨਹੀਂ।
ਫਿਰ ਤੁਹਾਡਾ ਰੋਟੀ ਰਾਟੀ ਦਾ ਕਿਵੇਂ ਚੱਲਦਾ ਜੀ?
ਗੁਰੂ ਘਰੋਂ ਹੀ।
ਗੁਰਦੁਆਰੇ ਚੱਲਦਾ।
ਹਾਂਜੀ।
ਹਲੇ ਤੱਕ ਕਿਸੇ ਨੇ ਆ ਕੇ ਸਾਰ ਤੁਹਾਡੀ ਨਹੀਂ ਲਈ?
ਮੈਂ ਕਿਸੇ ਨੇ ਸਾਰਾ ਲਈ ਜੀ।
ਕਿਸੇ ਨੇ?
ਨਹੀਂ, ਨਹੀਂ।
ਇਹ ਤਾਂ ਫਿਰ ਹੁਣ ਜਿਹੜੇ ਤੁਹਾਡੇ ਆਪ ਘਰ ਭਰੇ ਆ ਤੇ ਡਿੱਗਣ ਦੇ ਵੀ ਡਰ ਆ।
ਹਾਂਜੀ, ਡਿੱਗੇ ਡਿੱਗੇ ਪਏ ਆ ਘਰ ਕੇ, ਅੱਧੇ ਕੋਈ ਕੰਧਾਂ ਕੁੰਧਾਂ ਬਹਿ ਗਈਆਂ।
ਕੰਧਾਂ ਹੁੰਦਾ।
ਹਾਂਜੀ, ਕਮਰੇ ਕਮਰੇ ਛੱਤਾਂ ਛੁੱਤਾਂ ਡਿੱਗੀਆਂ, ਮੀਂਹ ਨਾਲ ਕੁਛ ਡਿੱਗੀਆਂ, ਕੋਈ ਪਾਣੀ ਡਿੱਗ ਘੱਤੀਆਂ।
ਪਾਣੀ ਡਿੱਗ।
ਹਾਂਜੀ।
ਫਿਰ ਮਤਲਬ ਕੋਈ ਡੰਗਰਾਂ ਚਾਰਾ ਹੈਗਾ ਨਾ, ਕੋਈ ਡੰਗਰਾਂ ਦਾ ਚਾਰਾ ਵਾ।
ਅੱਛਾ, ਡੰਗਰ ਵੀ ਭੁੱਖੇ?
ਡੰਗਰ ਵੇਖ ਲਓ ਨਿਗਾਹ ਮਾਰ ਕੇ।
ਡੰਗਰ ਤੁਸੀਂ ਅੰਦਰ ਲਾ ਆਏ ਤਾਂ ਤੁਹਾਡੇ ਘਰਾਂ ਤਾਂ 5-5 ਫੁੱਟ ਪਾਣੀ ਹੋ ਮੇਰੇ ਹਿਸਾਬ ਨਾਲ।
ਆਹ ਵੇਖ ਲਓ ਕਿੰਨੇ ਲੱਗੇ। ਹਾਂਜੀ।
ਹਾਂਜੀ।
ਹੋਰ ਮੈਂ ਹਾਂ, ਹੋਰ ਕੀ, ਇੰਨਾ ਇੰਨਾ ਪਾਣੀ ਆਇਆ, ਕੋਠੇ ਡਿੱਗਣ ਵਾਲੇ ਹੋਏ ਪਏ ਆ ਤੇ ਕੰਧਾਂ ਪਾਟੀਆਂ ਪਈਆਂ ਤੇ ਵੇਖ ਕੀ ਹਾਲ ਹੋਇਆ ਪਿਆ।
ਕੋਈ ਸਾਰ ਸਰਕਾਰ ਨੇ ਆ
ਨਾ ਨਾ, ਕਿਸੇ ਨਹੀਂ ਆਣ ਕੇ ਆਖਿਆ।
ਹਾਂਜੀ।
ਕੋਈ ਵੀ ਨਹੀਂ ਆਇਆ।
ਕੋਈ ਵੀ ਨਹੀਂ ਪਹੁੰਚਦਾ ਇੱਥੇ।
ਉਹ ਉੱਥੋਂ ਪਿੱਛੋਂ ਹੀ ਮੁੜ ਜਾਂਦੇ ਜੇ ਕੋਈ ਆਉਂਦਾ ਪਿਛਾਂ, ਸਾਡੇ ਇੱਥੋਂ ਤੱਕ ਕੋਈ ਅੱਪੜਿਆ ਹੀ ਨਹੀਂ।
ਹਾਂਜੀ, ਕਿੱਥੇ ਆਉਂ?
ਬੰਨੋਂ ਪਾਰ ਬਾਣਾ ਵੀ ਮੁੜ ਜਾਂਦੇ ਆਣ ਕੇ। ਇਹ ਗਾਂਹ ਤੇ ਆਉਂਦੇ ਨਹੀਂ, ਸੁੱਕੇ ਥਾਂ ਦੇ ਉੱਥੇ ਹੀ ਸਾਰੇ ਲਈ ਜਾਂਦੇ ਆ। ਇੱਥੇ ਕਿਸੇ ਨੇ ਪਹੁੰਚਣ ਦੀ ਕਿਸੇ ਨੇ ਕਿੰਨੀ
ਸਾਨੂੰ ਬੇੜੀ ਦੀ ਕੋਈ ਸਹੂਲਤ ਨਹੀਂ ਮਿਲੀ, ਕੁਛ ਨਹੀਂ ਮਿਲਿਆ।
ਹਾਂ।
ਕੋਈ ਸਰਕਾਰੀ ਨਾ ਕੋਈ ਬੇੜੀ ਨਾ ਕੋਈ ਕੁਛ।
ਉਹਦੇ ਦਿਨ ਦੇ ਉਹਨੇ ਦਿਨਾਂ ਤੁਸੀਂ ਇੱਥੇ ਹੀ ਬੈਠੇ ਹੋ?
ਇੱਥੇ ਬੈਠੇ ਹਾਂ।
ਇੱਥੇ ਬੈਠੇ ਮੇਰੇ ਘਰਾਂ 'ਚ ਤਾਂ ਇੰਨਾ ਇੰਨਾ ਪਾਣੀ ਆ।
ਹਾਂ।
ਤੇ ਇੱਥੇ ਹੀ ਰਹਿਣਾ ਸੀ, ਫਿਰ ਕਿੱਥੇ ਰਹਿ ਗਏ? ਡੰਗਰਾਂ ਥੱਲੇ ਵੀ ਪਾਣੀ ਆ, ਉਹਦੇ ਥੱਲੇ ਵੀ ਪਾਣੀ, ਕੋਈ ਚੀਜ਼ ਨਹੀਂ ਹੈਗੀ।
ਸਾਰਾ ਬੁਰੇ ਹਾਲ।
ਹਾਂਜੀ, ਬੁਰੇ ਹਾਲ ਨੇ।
ਪ੍ਰਸ਼ਾਦਾ ਪਾਣੀ ਫਿਰ ਇੱਥੋਂ ਗੁਰੂ ਘਰ ਤੋਂ ਹੀ ਚੱਲਦਾ ਦੱਸੋ?
ਗੁਰੂ ਘਰ ਤੋਂ ਹੀ ਚੱਲਦਾ, ਬਾਬਿਆਂ ਨੇ ਮਾਸ ਵੀ ਹਲਫ ਕੀਤੀ ਵੀ ਇੱਥੋਂ ਪਕਾ ਲਵੋ ਫਿਰ।
ਇੱਥੋਂ ਪਕਾ ਲਓ, ਇੱਥੋਂ ਹੀ ਖਾ ਲਓ।
ਇੱਥੋਂ ਹੀ ਖਾ ਲਓ।
ਬੋਰਡ ਦਾ ਕੋਈ ਇਹ ਤਾਂ ਤੁਹਾਡੇ ਹਰ ਸਾਲ ਹੀ ਹੁੰਦਾ ਮੈਨੂੰ ਲੱਗਦਾ, ਸਾਲ ਜਿਵੇਂ 23 ਚ ਵੀ ਹੋਇਆ ਕੋਈ ਇੱਕ ਅੱਧਾ ਸਾਲ।
23 ਚ ਹੋਇਆ ਤੇ ਪਾਰਾ ਲੰਘਿਆ, 24 ਲੰਘਿਆ ਤੇ 25 ਚ ਹੋ ਗਿਆ। ਤੇ ਕੋਈ ਨਹੀਂ ਪਹੁੰਚਿਆ ਹੀ ਨਹੀਂ ਇੱਥੇ ਅਜੇ ਤੱਕ। ਕੋਈ ਦਵਾ ਵਾਲਾ ਨਹੀਂ, ਕੋਈ ਦਾਰੂ ਵਾਲਾ ਨਹੀਂ, ਗੰਦਾ ਪਾਣੀ ਪੀ ਪੀ ਢਿੱਡ ਚ ਲੀਆਂ ਪਈ ਜਾਂਦੀਆਂ, ਬੁਰੇ ਹਾਲ ਨੇ।
ਪੀਣ ਲਈ ਵੀ ਪਾਣੀ ਹੈ ਨਹੀਂ?
ਨਾ, ਪੀਣ ਵਾਲਾ ਇਹੋ ਫਿਰ ਮੋਟਰਾਂ ਦਾ ਹੀ ਪੀਂਦੇ ਬਾਬੇ, ਉਹ ਵੀ ਥੱਲੇ ਖਰਾਬ ਹੋ ਗਿਆ ਨਾ, ਪਾਣੀ ਚ ਮੁਸ਼ਕ ਆਉਂਦਾ ਪਿਆ।
ਹਾਂ ਹਾਂ, ਮੁਸ਼ਕ ਆਉਂਦਾ।
ਹਾਂ, ਕੋਈ ਅੱਪੜਿਆ ਹੀ ਨਹੀਂ।
ਕਿੰਨੇ ਕਿੰਨੇ ਦਿਨ ਹੋ ਗਏ ਜੀ ਤੁਹਾਨੂੰ ਇੱਥੇ ਬੈਠਿਆਂ?
8 ਦਿਨ। ਹਾਂਜੀ, ਸਾਨੂੰ 8 ਦਿਨ ਹੋ ਗਏ।
8 ਦਿਨ ਹੋ ਗਏ।
ਹਾਂਜੀ।
ਤੇ ਕੋਈ ਨਹੀਂ ਆਉਂਦਾ ਇੱਥੇ?
ਨਹੀਂ, ਕੋਈ ਨਹੀਂ, ਕੁਛ ਨਹੀਂ ਲੈ ਕੇ ਆਇਆ ਇੱਥੇ। ਸਾਨੂੰ ਆ ਬਾਬੇ ਵਿਚਾਰੇ ਦਿੰਦੇ ਮਾੜਾ ਮੋਟ ਦਾਲ ਫੁਲਕਾ, ਉਹ ਅਸੀਂ ਖਾਂਦੇ ਹਾਂ।
ਤੇ ਪਾਣੀ ਵੀ ਇੱਥੇ ਤਾਂ?
ਹਾਂ, ਪਾਣੀ ਵੀ ਇੱਥੇ ਆਵੇ। ਸਾਡੇ ਸਮਾਨ ਕੱਢਦਿਆਂ ਕੱਢਦਿਆਂ ਸਾਡਾ ਘਰ ਡੁੱਬ ਗਿਆ ਸਾਨੂੰ।
ਬੱਚਿਆਂ ਦਾ ਕਿੰਨਾ ਔਖਾ ਇੱਥੇ?
ਬੜਾ ਔਖਾ ਹੋਵੇ।
ਨਾਂ ਨਹੀਂ ਲੈਂਦੇ, ਕਾਲੇ ਕਠਾੜ ਦਾ ਨਾਂ ਨਹੀਂ ਲੈ ਆਉਂਦੇ ਤੇ ਆਉਣ ਨਹੀਂ ਦਿਆ ਤੇ ਕਿਸੇ ਕਾਲੇ ਕਠਾੜ ਦਾ ਨਾਂ ਨਹੀਂ ਲਵੇ, ਕਾਲੇ ਕਠਾੜ ਵਿੱਚ ਡੁੱਬਾ ਹੋਏਗਾ ਬਸ। ਹਾਂਜੀ, ਬਸ ਉਹ ਤਾਂ ਧੀਰੇ ਕਰਦਾ ਨਿਹਾਲੇ ਦਾ ਨਾਂ ਲਈ ਜਾਂਦੇ, ਕਾਲੇ ਕਠਾੜ ਦਾ ਕਿਸੇ ਨਾਂ ਨਹੀਂ ਲਿਆ ਅਜੇ ਤੱਕ।
ਠੀਕ ਆ।
ਹਾਂਜੀ।
ਆ ਗੁਰਦੁਆਰੇ ਬਸ ਦਾਲ ਫੁਲਕਾ ਚੱਲੀ ਜਾਂਦਾ, ਬਾਬਾ ਖਵਾਈ ਜਾਂਦਾ।
ਗੁਰੂ ਘਰ ਤੋਂ?
ਹਾਂਜੀ, ਗੁਰੂ ਘਰੋਂ ਹੀ ਚੱਲਣ ਦਿਆ, ਹੋਰ ਤੇ ਕਿਸੇ ਨੇ ਨਹੀਂ।
ਤੁਹਾਡੇ ਡਿੱਗਣ ਕਿਨਾਰੇ?
ਹਾਂਜੀ, ਡਿੱਗਣ ਪਿਆ, ਵੇਖ ਲਓ ਤੁਸੀਂ ਸਾਹਮਣੇ ਵੇਖਣੀ
ਕਿਵੇਂ ਬਣਾਉਂਗੇ ਦੁਬਾਰੇ ਜੇ ਡਿੱਗ ਪਏ?
ਵੀਰੇ, ਜੇ ਕੋਈ ਸਰਕਾਰ ਹਲਫ ਦੇ ਦੂ ਤੇ ਬਣਾ ਦਾਂਗੇ, ਨਹੀਂ ਤੇ ਫਿਰ ਇਸ ਤਰ੍ਹਾਂ ਹੀ ਬੈਠੇ ਝੁੱਗੀਆਂ ਲਾ ਕੇ ਬਹਿ ਜਾਂਗੇ।
ਹੁਣ ਤੱਕ ਆਇਆ ਕੋਈ ਸਰਕਾਰ ਦਾ?
ਕੋਈ ਨਹੀਂ ਆਇਆ ਵੀਰ ਜੀ। ਆ ਛੋਟੇ ਛੋਟੇ ਬੱਚਿਆਂ 'ਚ ਖਾਰਸ਼ ਹੋ ਫਿੰਸੀਆਂ ਹੋਈਆਂ, ਨਾ ਕੋਈ ਦਵਾਈ, ਨਾ ਕੋਈ ਦਾਰੂ, ਨਾ ਕੋਈ ਸੌਦਾ।
ਘਰ ਵਾ ਸਾਹਮਣੇ ਉਧਰ ਦੇਖੋ। ਹਾਂਜੀ, ਬਸ ਛੱਤਾਂ ਛੁੱਤਾਂ ਵੀ ਡਿੱਗ ਪਈਆਂ ਵਾ।
ਛੱਤਾਂ ਵੀ ਡਿੱਗ?
ਹਾਂਜੀ, ਬਸ ਨਾ ਗੁਰੂ ਘਰੋਂ ਚੱਲੀ ਜਾਂਦਾ, ਜਿੰਨੇ ਦਿਨ ਮਹਾਰਾਜ ਦੇਈ ਜਾਂਦਾ ਉਹਨਾਂ ਦਿਨ ਖਾਈ ਜਾਂਦੇ।
ਹੁਮਸ ਵੀ ਹੋਊ ਬਣੂਗੀ ਜਿਵੇਂ ਆ, ਇਹ ਤਾਂ ਬਿਮਾਰੀਆਂ ਬਹੁਤ ਫੈਲਣ।
ਹਾਂਜੀ, ਇਦਾਂ ਹੀ ਆ। ਬੱਚੇ ਕੋਈ ਇਹਦਾ ਢਿੱਡ ਪੀੜ ਹੋਈ ਜਾਂਦਾ, ਕਿਸੇ ਨੂੰ ਬੁਖਾਰ ਤੇ ਇਦਾਂ ਹੀ, ਹੁਣ ਫਿਰ ਪਾਣੀ 'ਚ ਕੀ ਕਰਨਾ ਹੁਣ ਬੈਠੇ ਨੇ।
ਤੁਹਾਨੂੰ ਕੋਈ ਸਮੱਸਿਆ ਕੋਈ ਆ ਗਈ, ਉਹ ਫਿਰ ਤੁਸੀਂ ਜਾਓਗੇ ਕਿਵੇਂ? ਫਿਰ ਤਾਂ ਜੇ ਬਿਮਾਰੀ ਠਮਾਰੀ ਆ ਗਈ, ਤੁਸੀਂ ਕਿਵੇਂ ਜਾਓਗੇ ਸ਼ਹਿਰ?
ਬਸ ਕੁਛ ਨੀ ਇਦਾਂ ਹੀ ਆ ਪਾਣੀ।
ਰੱਬ ਦੇ ਰੱਬ ਦੇ ਭਰੋਸੇ ਵੀਰ ਜੀ।
ਰੱਬ ਦੇ ਭਰੋਸੇ।
ਰੱਬ ਨੇ ਪਾਣੀ ਲਿਆਂਦਾ, ਫਿਰ ਉਹਦੇ ਭਰੋਸੇ ਵੀਰ ਜੀ ਬੈਠੇ, ਜੋ ਰੱਬ ਸਹਾਇਤਾ ਕਰੂ ਫਿਰ ਮਨਜ਼ੂਰ ਹੈ।
ਜੇ ਕੋਈ ਐਮਰਜੈਂਸੀ ਹੋ ਗਈ, ਕਿਸੇ ਨੂੰ ਜਾਣਾ?
ਨਹੀਂ ਵੀਰ ਜੀ, ਨਹੀਂ ਜਾ ਨਹੀਂ ਸਕਦੇ ਵੀਰ ਜੀ।
ਇਹ ਤਾਂ ਬੰਨ ਵੀ ਬਹੁਤ ਦੂਰ ਆ ਜਿਵੇਂ ਅਸੀਂ।
ਹਾਂਜੀ ਵੀਰ ਜੀ, ਨਹੀਂ ਜਾ ਸਕਦੇ।
ਤੁਸੀਂ ਵੇਖ ਹੀ ਲਿਆ ਕਿਤੇ ਹੈਗਾ ਕੋਈ ਲੰਘਣ ਦਾ ਥਾਂ ਕਿਤੇ ਹੈਗਾ ਵਾ?
ਕਿਤੇ ਵੀ ਨਹੀਂ ਹੈ।
ਹਾਂਜੀ।
ਕਿੰਨੇ ਕਿੰਨੇ ਫੁੱਟ ਪਾਣੀ ਚੜਿਆ ਸੀਗਾ? ਹੁਣ ਤਾਂ ਥੋੜਾ ਮੋਟਾ ਮਤਲਬ ਇੱਕ ਅੱਧਾ ਫੁੱਟ ਹੀ ਥੱਲੇ ਹੋਇਆ।
ਨਹੀਂ, ਫੁੱਟ ਕਿੱਥੇ ਰਿਹਾ, ਥੋੜਾ ਲੱਥਾ, 4-4 5-5 ਫੁੱਟ ਹੋ ਗਿਆ ਪਾਣੀ ਸੇ।
ਅੱਛਾ।
ਹਾਂ, ਆਵੇ ਕਿੰਨਾ 4-4 ਫੁੱਟ ਇੱਥੇ ਘਰੇ ਖਲੋ ਗਿਆ, ਇਹ ਤੋਂ ਅੱਧਾ ਫੁੱਟ ਪਾਣੀ ਲੱਥਾ ਸੀ ਸਾਰਾ, 5-5 ਫੁੱਟ ਪਾਣੀ ਘਰਾਂ 'ਚ ਹੋ ਗਿਆ ਜੀ। ਸਾਰੀਆਂ ਕੰਧਾਂ ਕਮਰੇ ਕੁਮਰੇ ਸਾਰੇ ਬੈਠੇ ਪਏ ਆ, ਛੱਤਾਂ ਡਿੱਗੀਆਂ ਪਈਆਂ, ਹਰ ਕਿਸੇ ਘਰੇ ਜਾ ਕੇ ਵੇਖ ਲਓ ਭਾਵੇਂ, ਇੰਨਾ ਨਾ ਪਾਣੀ ਆ ਸਾਡੇ ਘਰੇ, ਸਾਰਿਆਂ ਦੇ ਘਰੇ ਇਹਨਾਂ ਨਹੀਂ।
ਇਹ ਤਾਂ ਫਿਰ ਸਾਫ ਸਫਾਈ ਤੇ ਮੁੜ ਕੇ ਬਹੁਤ ਸਮਾਂ
ਬਹੁਤ ਬਹੁਤ ਸਮਾਂ ਲੱਗਾ ਬਹੁਤ।
ਗੁਰਦੁਆਰੇ ਤੇ ਇਹਦੇ ਤਾਂ ਫਿਰ ਗੁਜ਼ਾਰਾ ਵੀ ਤੁਹਾਡਾ ਇਹਨਾਂ ਫਸਲਾਂ ਦੇ ਤੋਂ ਹੀ ਹੁੰਦਾ?
ਫਸਲਾਂ ਇਹਨਾਂ ਫਸਲਾਂ ਦੇ ਹਾਂ, ਵਿਹਲੇ ਨਾ।
ਵਿਹਲੇ ਬੈਠੇ।
ਭੁੱਖੇ ਮਰਨ ਦੇ ਅਸੀਂ ਮਰਨਾ ਹੀ ਮੈਂ ਅਸੀਂ ਤੇ ਭੁੱਖੇ ਮਰਨਾ ਮਰਨਾ, ਨਾਲ ਪਸ਼ੂ ਵੀ ਭੁੱਖੇ ਮਰਨ ਦੇ ਵਿਚਾਰੇ, ਜਾਨਵਰ ਵੀ ਨਾਲ।
ਫਿਰ ਉਹਦੇ ਕੱਢ ਲਏ ਸੀ ਸੁਖਾਲਿਆਂ ਇੱਥੋਂ ਕਿ ਇੱਥੇ ਵੀ ਦਿੱਕਤ ਪਰੇਸ਼ਾਨੀ ਆਈ ਪਸ਼ੂ ਪਸ਼ੂ ਕੱਢਣ ਵੇਲੇ ਵੀ?
ਹੁਣ ਥੋੜਾ ਥੋੜਾ ਸੁੱਕਿਆਂ ਤੇ ਲਾ ਗਿਆ ਸੀ ਪਾਣੀ, ਜੇ ਥੋੜਾ ਥੋੜਾ ਹੁਣ ਵੀ ਕੱਢ ਲਏ ਸੀ। ਆਵੇ ਬੱਜੇ ਪਏ ਇੱਥੇ ਬੰਨੇ ਸਾਰਿਆਂ ਨੇ।
ਸਮਾਨ ਨਹੀਂ ਵੀਰ ਜੀ ਕੋਈ ਵੀ ਕੱਢਿਆ, ਆਪਦਾ ਵੀ ਬਚਾ ਕੇ ਨਿਕਲੇ ਆ।
ਆਪਣਾ ਆਪ ਹੀ ਬਚਾਇਆ।
ਸਮਾਨ ਤਾਂ ਫਿਰ ਤੁਹਾਡਾ ਸਾਰਾ ਖਰਾਬ?
ਹਾਂਜੀ, ਆਪਦਾ ਸਭ ਕੁਝ ਵੀਰ ਜੀ ਆਪਦਾ ਆਪ ਹੀ ਬਚਾਇਆ।
ਮੁੰਡੇ ਜਾਂਦੇ ਗੇੜਾ ਮਾਰਨ, ਭਰੀਆਂ ਪਿਆ ਸਾਰਾ ਕੁਝ, ਭਰੀਆਂ ਪਈਆਂ ਪੇਟੀਆਂ ਪੂਟੀਆਂ ਪਾਣੀ ਨਾਲ, ਮੁੰਡੇ ਜਾਂਦੇ ਗੇੜਾ ਮਾਰਨ।
ਮਤਲਬ ਫਿਰ ਤੁਹਾਡਾ ਸਾਰਾ ਸਾਰਾ ਕੁਝ ਗਿਆ?
ਹਾਂਜੀ, ਸਾਰਾ ਕੁਝ ਗਿਆ।
ਦੁਬਾਰੇ ਸ਼ੁਰੂ ਹਾਂਜੀ।
ਬਚਾ ਕੇ ਨਿਕਲੇ ਬਾਹਰ ਬਸ। ਆਪਣਾ ਆਪ ਹੀ ਬਚਾ ਕੇ ਨਿਕਲੇ, ਮਹਾਂ ਬੱਚੇ ਸੰਭਾਲੇ ਆ ਤੇ ਜੋ ਸਿਆਲ ਵਾਲਾ ਸਮਾਨ ਵੀ ਸਭ ਬਿਸਤਰੇ ਬਿਸਤਰੇ ਖਰਾਬ ਹੋ ਗਏ ਸਭ।
ਇਹਦਾ ਫਿਰ ਮਤਲਬ ਦੁਬਾਰੇ ਸ਼ੁਰੂ ਕਰਨਾ ਪਊ?
ਹਾਂਜੀ, ਦੂਰੀ ਹਾਂ, ਨਵੇਂ ਸਿਰੇ ਸਭ ਸ਼ੁਰੂ।
ਪਹਿਲਾਂ ਵੀ ਪਾਣੀ ਆਉਂਦਾ ਤਾਂ ਉਦੋਂ ਸਰਕਾਰ ਦੀ ਕੋਈ ਸਹਾਇਤਾ ਸੂਤਾ ਮਿਲਦੀ ਹੈ?
ਇੱਥੇ ਨਹੀਂ ਕੋਈ ਸਹਾਇਤਾ ਮਿਲਦੀ, ਇੱਥੇ ਨਹੀਂ ਸਹਾਇਤਾ ਕੋਈ ਮਿਲਦੀ।
ਕੋਈ ਮਿਲੀ ਜੀ?
ਕੋਈ ਨਹੀਂ ਵੀਰ ਜੀ, ਕੋਈ ਨਹੀਂ ਪਹੁੰਚਦਾ ਨਹੀਂ ਇੱਥੋਂ ਤੱਕ।
ਪਹੁੰਚਦੇ ਨਹੀਂ
ਕੋਈ ਵੀ?
ਕੋਈ ਵੀ ਨਹੀਂ ਪਹੁੰਚਦਾ ਵੀਰ ਜੀ। ਇਸ ਤਰ੍ਹਾਂ ਤੁਹਾਡੇ ਵਰਗੇ ਵੀਰ ਹੀ ਆ, ਜੇ ਕੋਈ ਦਾਲ ਫੁਲਕੇ ਜੋਗਾ ਦੇ ਜਾਣ ਤੇ ਖਾ ਲਈਦਾ, ਨਹੀਂ ਤੇ ਗੁਰਦੁਆਰੇ।
ਤੁਹਾਡੇ ਵਰਗੇ ਭਰਾ ਹੀ ਆ ਦੇ ਦਿੰਦੇ ਜਿਹੜੇ, ਬਾਕੀ ਸਰਕਾਰ ਵੱਲੋਂ ਨਹੀਂ ਕੁਝ ਵੀ ਮਿਲਦਾ। ਰੱਬ ਦਰਸੀ ਬਸ ਤੁਹਾਡੇ ਵਰਗੇ ਹੀ ਆਉਂਦੇ ਜਿਹੜੇ ਆਉਂਦੇ।
23 ਚ ਵੀ ਕੱਖ ਨਹੀਂ ਦਿੱਤਾ, 23 ਚ ਵੀ ਕੱਖ ਨਹੀਂ ਦਿੱਤਾ ਸਰਕਾਰ ਨੇ ਸਾਨੂੰ।
ਸਰਕਾਰ ਤਾਂ ਕਹਿੰਦੀ ਫਿਰਦੀ ਸੀ ਬੱਕਰੀਆਂ ਮੁਰਗੀਆਂ ਦਾ ਮੁਆਵਜ਼ਾ।
ਨਾ ਨਾ, ਕੁਛ ਨਹੀਂ ਦਿੱਤਾ।
ਸਾਡੀਆਂ ਕੰਧਾਂ ਪਾਟੀਆਂ ਪਈਆਂ, ਤੁਸੀਂ ਜਾ ਕੇ ਵੇਖ ਸਕਦੇ ਜੀ।
ਆਖਣਾ ਜਦੋਂ
ਡਰਦੇ ਅੰਦਰਾਂ 'ਚ ਨਹੀਂ ਵੜਦੇ ਕੋਈ ਸਰਕਾਰ ਵੇਂਦੀ ਨਹੀਂ ਗੀ ਤੇ ਦੇਣਾ ਕਿੰਨੇ?
ਜੇ ਹੁਣ ਕੰਧਾਂ ਪਾੜੀਆਂ ਫਿਰ ਇੱਕ ਸਾਰੀ ਉਮਰ 'ਚ ਤਾਂ ਇੱਕ ਘਰ ਪੈਂਦਾ ਇਹ।
ਇੱਕ ਹੀ ਪੈਂਦਾ।
ਤੇ ਫਿਰ ਇਹ ਕਿੱਥੋਂ ਪਾਉਂਗੇ ਹੁਣ ਤੁਸੀਂ?
ਵੀਰੇ, ਮੇਰੇ ਘਰ ਵਾਲੇ ਦੀ ਲੱਤ ਟੁੱਟੀ, ਅਸੀਂ ਝੋਨਾ ਲਾ ਲਾ ਕੇ ਲੋਕਾਂ ਦੇ ਕੰਮ ਕਰ ਕਰਕੇ ਬਣਾਏ ਨੇ, ਤੇ ਦੂਰੀ ਵਾਰ ਕਿੱਥੋਂ ਬਣਾਵਾਂਗੇ ਅਸੀਂ?
ਤੇ ਆਪਦੀਆਂ ਅੱਖਾਂ ਮੂਹਰੇ ਆਪਦਾ ਘਰ ਡਿੱਗਦਿਆਂ ਦੇਖ ਕੇ ਮਤਲਬ ਰੋਣਾ ਨਿਕਲਦਾ ਹੋਊਗਾ?
ਨਿਕਲਦਾ।
ਨਿਕਲਦਾ ਵੀਰੇ।
ਜਾਈਦਾ ਘਰ ਨੂੰ, ਗੇੜਾ ਮਾਰ ਆਈਦਾ ਬਸ, ਇੰਨਾ ਇੰਨਾ ਪਾਣੀ। ਸਰਕਾਰ ਤਾਂ ਵੇਂਦੀ ਨਹੀਂ ਗੀ।
ਵੀ ਆਪਦੀਆਂ ਅੱਖਾਂ ਸਾਹਮਣੇ ਆਪਦਾ ਘਰ ਡਿੱਗਦਾ।
ਨਾ ਨਾ।
ਫਿਰ ਸਰਕਾਰ ਕਿੱਥੇ ਆ ਕੇ ਮੁੜ ਜਾਂਦੇ? ਉਹ ਕਹਿੰਦੇ ਸੀ ਜਾਣੇ ਆ।
ਨਾ, ਕੋਈ ਸਰਕਾਰ ਇੱਥੋਂ ਤੱਕ ਅੱਪੜੀ ਨਹੀਂ, ਬਸ ਪਿੰਡਾਂ ਨੇ ਹਲਫ ਕੀਤੀ ਸੀ।
ਤੇ ਬੰਡਾਲਾ ਹੀ ਬਸ ਰੱਖਿਆ ਅੱਗੇ, ਧੀਰਾ ਘਰ ਤੇ ਬੰਡਾਲਾ ਹੀ ਰੱਖਿਆ ਵਾ, ਸਾਡੇ ਪਿੰਡ ਤਾਂ ਆਉਂਦਾ ਹੀ ਨਹੀਂ ਕੋਈ ਵੀ।
ਕੋਈ ਬੋੜਦਾ ਵੀ
ਉਹ ਜਿੰਨੇ ਬੰਦੇ ਸਾਰੇ ਦਿਹਾੜੀਦਾਰ ਬੈਠੇ ਇੱਥੇ, ਕੋਈ ਜ਼ਮੀਨ ਵਾਲਾ ਬੰਦਾ ਕੋਈ ਨਹੀਂ ਇੱਥੇ ਹੈਗਾ।
ਜਿੰਨੇ ਜਾਣੇ ਸਾਰੇ ਦਿਹਾੜੀਦਾਰ ਆ।
ਤੁਹਾਡਾ ਸਭ ਤੋਂ ਔਖਾ, ਤੁਹਾਡੇ ਕੋਲ ਤਾਂ ਜੋ ਕਮਾਉਣੇ ਉਹੀ ਖਾਣੇ ਹੋ।
ਖਾਣੇ ਆ। ਸਾਨੂੰ ਮਹੀਨਾ 20 ਦਿਨ ਹੋ ਗਏ ਅੱਜ ਇੱਥੇ ਬੈਠਿਆਂ ਨੂੰ, ਜੋ ਜਿਹੜਾ ਪੈਸਾ ਧੇਲਾ ਸੀ ਉਹ ਵੀ ਖਤਮ ਹੋ ਗਿਆ।
ਮਰ ਜਾਣੀਆਂ, ਸਾਨੂੰ ਪਤਾ ਖਾਣਾ ਕੀ
ਕੱਖ ਨਹੀਂ।
ਤਰ੍ਹਾਂ ਖਾਣਾ।
ਫਸਲਾਂ ਹੁਣ ਮਰ ਜਾਣੀਆਂ, ਸਾਨੂੰ ਪਤਾ ਅਸੀਂ ਕਿੱਦਾਂ ਗੁਜ਼ਾਰੇ ਕਰਨੇ ਆਪਦੇ ਘਰਾਂ ਦੇ।
ਤੁਸੀਂ ਤਾਂ ਇੱਥੇ ਕੰਮ ਕਰਕੇ ਗੁਜ਼ਾਰਾ ਕਰਨਾ।
ਹਾਂਜੀ, ਏਦਾਂ ਕੰਮ ਕਰਕੇ ਹੀ ਪੈਲੀਆਂ 'ਚ ਗੁਜ਼ਾਰਾ ਕਰਦੇ ਹਾਂ।
ਜੇ ਇਹਨਾਂ ਦੀਆਂ ਫਸਲਾਂ ਗਈਆਂ, ਤੁਹਾਡਾ ਵੀ ਗਿਆ।
ਸਾਡਾ ਗਿਆ, ਸਾਡਾ ਪਹਿਲੋਂ ਗਿਆ, ਇਹਨਾਂ ਤੋਂ ਪਹਿਲਾਂ ਸਾਡਾ ਮੁੱਕ ਜਾਂਦਾ।
ਇਹਨਾਂ ਨੇ ਸਾਨੂੰ ਦਾਲ ਫੁਲਕਾ ਇਹੋ ਹੀ ਦਿੰਦੇ ਆ ਤੇ ਹਾਂਜੀ, ਆਹ ਵੀ ਖਲੋਤੇ ਜਿਹੜੇ।
ਮਤਲਬ ਤੁਹਾਡੇ ਕੋਲ ਕੋਈ ਨਹੀਂ ਬੋੜਦਾ, ਕੋਈ ਨਹੀਂ ਪਹੁੰਚਦਾ?
ਨਾ, ਸਾਡੇ ਕੋਲ ਅਜੇ ਤੱਕ ਕੋਈ ਪਾਣੀ ਦੀ ਛਿੱਟ ਨਹੀਂ ਦੇ ਕੇ ਗਿਆ।
ਅੱਛਾ, ਫਿਰ ਮਤਲਬ ਉਹਨਾਂ ਚਿਰ ਜਿਹੋ ਜਿਹਾ ਕੁਝ ਮਿਲਿਆ ਉਹੋ ਜਿਹਾ ਪੀਤਾ ਪਾਣੀ?
ਉਹੋ ਜਿਹੇ ਹੁਣ ਵੀ ਉਹੋ ਜਿਹੇ ਪੀਨੇ, ਉਹੋ ਹੀ ਪੀਨੇ ਪਏ।
ਬੋਰਾਂ ਦਾ ਪਾਣੀ ਖਰਾਬ ਹੋ ਗਿਆ, ਬੋਰਾਂ ਦਾ ਗੰਦਾ ਹੋ ਗਿਆ ਬਾਬੇ ਦੀ।
ਕੀ ਕੀ ਚੀਜ਼ਾਂ ਦੀ ਮੁੱਖ ਜ਼ਰੂਰਤ, ਲੋੜ, ਕਿਹੜੀਆਂ ਕਿਹੜੀਆਂ ਚੀਜ਼ਾਂ ਮੁੱਖ ਚਾਹੀਦੀਆਂ ਤੁਹਾਨੂੰ? ਕੁਝ ਦੱਸ ਸਕੋ ਤਾਂ ਵੀ ਕੀ ਕੀ ਚੀਜ਼ਾਂ, ਕੋਈ ਖਾਣ ਦੇ ਲਈ, ਪਸ਼ੂਆਂ ਲਈ ਚਾਰਾ ਚੂਰਾ ਹੈ ਕੋਈ?
ਨਾ ਨਾ, ਇੱਕ ਦਿਨ ਇੱਕ ਦੇ ਕੇ ਗਏ, ਮਗਰੋਂ ਕੋਈ ਨਹੀਂ ਆਏ। ਪਤਾ ਨਹੀਂ ਉਹ ਵੀ ਪਿੰਡ ਦੇ ਕੋਈ ਵਿਚਾਰੇ ਪਾਸੇ ਦੇ ਆਏ ਸੀ, ਇੱਕ ਚਾਰਾ
ਥੋੜੀ ਜਿਹੀ ਦੇ ਕੇ ਗਏ ਜਿਹੜੀ ਖਾ ਲਈ ਬਸ।
ਤੂੜੀ ਕੱਲੀ ਤੂੜੀ?
ਹਾਂਜੀ, ਇਹੋ ਦੇ ਕੇ ਗਏ, ਕੋਈ ਕਰਮਾਂ ਵਾਲਾ ਆਇਆ ਕੋਈ ਦੇ ਕੇ ਚਿਰ ਜਿਹੜਾ। ਹਾਂਜੀ।
ਸੁੱਕੀ ਤੂੜੀ ਨਾਲ ਹੀ ਫਿਰ?
ਹਾਂਜੀ, ਇਹੋ ਹੀ ਪਾਈ ਜਾਈਦੀ ਫਿਰ।
ਇਹੋ ਹੀ ਪਾਈ ਦੀ, ਵਿਚਾਰੀਆਂ ਢਿੱਡ ਭਰਦੀਆਂ ਰੁੱਖੇ ਭੁੱਖੀਆਂ ਨੇ, ਇਹੋ ਹੀ ਖਾਣੀ ਏ।
ਇਹੀ?
ਹਾਂ, ਇਹੋ ਹੀ ਖਾਣੀ। ਹੁਣ ਸਾਡੇ ਕੋਲ ਨਾ ਕੁਛ ਹੋਊਗਾ ਤੇ ਅਸੀਂ ਵੀ ਚਟਨੀ ਨਾਲ, ਜੇ ਮਿਲੀ ਮਿਲੀ, ਨਾ ਮਿਲੀ ਤੇ ਚਟਨੀ ਸੀ, ਲੂਣ ਚਾਰ ਨਾਲ ਖਾ ਲਈਦੀ।
ਲੂਣ ਧੋਲ ਕੇ ਤੇ ਖਾ ਹੀ
ਇਹ ਤਾਂ ਉੱਤੇ ਹੋਰ ਭਰਾਊ ਹੋਇਆ ਖੜਾ, ਮਤਲਬ ਆ ਤਾਂ ਉੱਤੇ ਹੋਰ ਹੋਰ ਪਾਣੀ ਆ ਗਿਆ, ਫਿਰ ਤਾਂ ਤੁਹਾਡਾ ਜਮੀ
ਪੈਂਦਾ ਰਿਹਾ, 2 ਦਿਨ ਹੀ ਹੋ ਗਏ ਹੁਣ ਤਾਂ ਮੀਂਹ ਵਾਧੂ ਪੈਂਦਾ ਰਿਹਾ ਇੱਥੇ ਤੇ। ਹਾਂਜੀ, ਹਾਂ, ਤਰਪਾਲਾਂ ਲੈ ਲੈ ਕੇ ਬਹਿ ਜਾਂਦੇ ਰਹੇ ਬੱਚੇ, ਲਖਾ ਲੈਂਦੇ ਰਹੇ ਤੇ ਚਲੋ ਬਹਿ ਜਾਂਦੇ ਰਹੇ। ਹਾਂਜੀ।
ਆਹ ਸਮਾਨ ਆਵੇ ਟਰਾਲੀ ਦਾ ਸਮਾਨ ਸਾਰਾ ਘਰੋਂ ਕੱਢ ਕੇ ਲਿਆਂਦਾ ਕੱਲ ਸਮਾਨ।
ਜਿੰਨਾ ਕਿ ਨਿਕਲਿਆ?
ਜਿੰਨਾ ਕੁ ਨਿਕਲਿਆ ਪਾਣੀ, ਕਮਰੇ ਡਿੱਗਣ ਵਾਲੇ, ਕਮਰੇ ਸਾਰੇ ਪਾਟੇ ਪਏ ਆ।
ਸਾਰੇ ਖਾਣੇ ਬਣੇ। ਅੱਛਾ, ਕੋਈ ਆਇਆ ਇੱਥੇ ਬੱਚੇ ਕੋਈ?
ਕੋਈ ਨਹੀਂ ਆਇਆ, ਸਿਰਫ ਤੁਸੀਂ ਪਹਿਲੇ ਜੋ ਜਿਹੜੇ ਆਏ।
ਕੋਈ ਬੋੜਦਾ ਹੀ ਨਹੀਂ।
ਆਹ ਪੁਲ ਤੇ ਚੱਲ ਜਾਈਦਾ ਜੇ ਔਖੇ ਸੌਖੇ ਹੋ ਕੇ ਪਾਣੀ ਲਾ।
ਹਾਂਜੀ।
ਅਸੀਂ ਤਾਂ ਨਿਆਣੇ ਹੱਥ ਮਾਰਨ ਦੇ ਆਂਦੇ ਪਾਣੀ ਲੈ ਲਾਂਗੇ ਪੀਣ
ਜਿਵੇਂ ਹੁਣ ਕੋਈ ਇੱਥੇ ਤੁਹਾਨੂੰ ਦੂਰ ਦਰਾਡੇ ਬੋਟ ਦੀ ਹੋਣੀ, ਤੁਸੀਂ ਤਾਂ ਹੱਥ ਮਾਰਦੇ ਹੋਵੋਗੇ ਵੀ ਆਜੋ ਆਜੋ।
ਹਾਂ ਹਾਂ, ਤੇ ਕੋਈ ਆਉਂਦਾ ਹੀ ਨਹੀਂ ਤਾਂ।
ਤੁਸੀਂ ਆ ਜਿਨ੍ਹਾਂ ਨੇ ਸੁਣੀ ਤੇ ਆ ਨਾ,
ਕੋਈ ਬੋੜਦਾ ਹੀ ਨਹੀਂ।
ਕੋਈ ਨਹੀਂ ਆਇਆ ਹੀ ਨਹੀਂ।
ਆ ਤੁਸੀਂ ਇੱਥੋਂ ਤੱਕ ਪਹੁੰਚ ਆਏ, ਇੱਥੋਂ ਤੱਕ ਕੋਈ ਪਹੁੰਚਦਾ ਹੀ ਨਹੀਂ ਤੇ। ਹਾਂਜੀ।
ਇਹ ਵੀ ਆ ਕਿ
ਇਹ ਵੀ ਸਾਨੂੰ ਤਾਂ ਝਾਕ ਨਹੀਂ ਆਇਆ, ਆਖਿਆ ਗਏ ਚਲੇ ਪਛਾਣ ਹੁਣ ਨਹੀਂ ਆਉਂਦੇ ਕੋਈ। ਕਿਸੇ ਨੇ ਕੀ ਪਤਾ ਕਿੰਨਾ ਕਿਸੇ ਦੇ ਨਾਲ ਹੀ ਆਏ ਨੇ, ਕੋਈ ਲਿਆਇਆ ਬੰਨ ਬੁੰਨ ਤੋਂ ਤੇ ਇੱਧਰ ਨੂੰ ਨਹੀਂ ਆਉਣਾ ਕਿਸੇ ਨੇ।
ਉਹ ਜਦੋਂ ਕੋਈ ਆਉਂਦਾ ਫਿਰ ਤੁਹਾਨੂੰ ਆਸ ਜਾਗਦੀ ਹੈ, ਉਦੋਂ ਮੁੜ ਜਾਂਦਾ ਫੇਰ ਉਹੀ।
ਇਹ ਵੀ ਚੱਲ ਕੋਈ ਆਊਗਾ, ਕੋਈ ਕਿਸੇ ਨੂੰ ਕੁਛ ਦੇ ਜੂ, ਬੱਚਿਆਂ ਨੂੰ ਹੀ ਖਾਣ ਨੂੰ ਕੋਈ ਦੇ ਜੂ।
ਬੱਚੇ ਤਾਂ
ਹਾਂ, ਬੱਚੇ ਤਾਂ ਮੰਗਦੇ ਹੀ ਨੇ।
ਮੈਂ ਆਪ ਤੇ ਜੇਰਾ ਕਰ ਲੈਂਦਾ, ਬੱਚੇ ਥੋੜੀ ਜੇਰਾ ਕਰਦੇ ਵਾ, ਉਹ ਤੇ ਮੰਗਦੇ ਹੀ ਆ ਖਾਣ ਪੀਣ ਨੂੰ।
ਮੈਨੂੰ ਲੱਗਦਾ ਉਦੋਂ ਤੋਂ ਤਾਂ ਰੱਜ ਕੇ ਖਾ ਕੇ ਨਹੀਂ ਦੇਖਿਆ ਹੋਣਾ।
ਹਾਂ, ਨਹੀਂ ਜੀ ਨਹੀਂ, ਖਾਣਾ ਕਿੱਥੋਂ ਤੁਸੀਂ ਵੇਖ ਹੀ ਸਕਦੇ, ਪਾਣੀ 'ਚ ਕਿੱਥੋਂ ਲਿਆਉਣਾ, ਕਿੱਥੋਂ ਖਾਣਾ।
ਸਾਇੰਸਾ ਬਣਿਆ ਪਿਆ ਵੀ ਗਾਂ ਅਜੇ ਗਾਂ ਕੀ ਕਰਨਾ, ਜਦੋਂ ਬੰਦਿਆਂ ਦੀਆਂ ਦਿਹਾੜੀਆਂ ਨਹੀਂ ਬਣਨੀਆਂ ਸਾਨੂੰ ਮਿਲਣੀਆਂ ਤੇ ਅਸੀਂ ਗਾਂ ਕੀ ਵਰਤਣਾ।
ਬੰਦੇ ਕਮਾਉਣਗੇ ਤੇ ਗਾਂਹ ਘਰੇ ਘਰ ਦੇ ਖਰਚੇ ਚੱਲਦੇ ਨੇ।
ਕੋਈ ਕਮਾਉਣਾ ਵੀ ਤਾਂ ਇੱਥੋਂ ਹੀ ਹੈ ਇਹਨਾਂ।
ਕਮਾਉਣਾ ਵੀ ਇੱਥੋਂ ਹੀ ਹੈ। ਤੇ ਜਿਹਦੇ ਹੁਣ ਦੋ
ਝੋਨੇ ਤਾਂ ਬਸ ਗਏ, ਹੁਣ ਨਹੀਂ ਇਹ ਗਲ ਜਾਣੇ ਸਾਰੇ।
ਘਰਾਂ 'ਚ ਕੰਮ ਕਰਨਾ, ਉਹ ਵੀ ਧਿਆਨ ਡੁੱਬੇ ਪਏ ਵੀ ਵਿਚਾਰੇ।
ਪੈਰਾਂ 'ਚ ਚੱਪਲਾਂ ਨਹੀਂ ਹੈਗੀਆਂ, ਮੁੰਡਾ ਵੀ ਨੰਗਾ, ਮੈਂ ਤਾਂ ਆਪ ਸਵੇਰ ਦੀ ਨੰਗੀ ਟੁੱਟ ਗਈਆਂ। ਸਾਨੂੰ ਇਹ ਨਹੀਂ, ਸਾਡੇ ਤੋਂ ਚੱਪਲਾਂ ਨਹੀਂ ਆਉਂਦੀਆਂ ਪਈਆਂ, 100 200 ਲਾ ਕੇ ਚੱਪਲ ਹੀ ਲੈ ਆਈਏ।
ਉਹ ਵੀ ਜਿਹੜਾ ਪੈਸਾ ਕੋਲੇ ਸੀ ਮਾੜਾ ਮੋਟਾ
ਉਹ ਲੱਗ ਗਿਆ ਵੀ ਚੱਲ ਪਾਣੀ ਆ ਗਿਆ ਤੇ ਆਪਦਾ ਥੋੜਾ ਬਹੁਤਾ ਸੌਦਾ ਰੱਖ ਲਿਆ, ਤੇ ਜਦੋਂ 15 ਦਿਨ ਹੋ ਗਏ ਹੁਣ ਸਾਨੂੰ ਪਾਣੀ 'ਚ ਖਾਂਦਿਆਂ ਨੂੰ, ਤੇ ਸੌਦਾ ਵੀ ਮੁੱਕਣਾ ਹੀ ਆ।
ਉਹ ਵੀ ਗਿਆ।
ਉਹ ਵੀ ਗਿਆ।
ਪਿਛਲੀ ਵਾਰੀ ਕਿੰਨੇ ਦਿਨ ਖੜਾ ਰਿਹਾ ਪਾਣੀ?
ਪਿਛਲੇ ਦਿਨ 8 ਦਿਨ ਖੜਾ ਰਿਹਾ ਤੇ 15 15 ਦਿਨ ਅਸੀਂ ਘਰਾਂ 'ਚ ਗਏ।
ਐਤਕੀ ਤਾਂ ਫਿਰ ਖੜੇ ਨੂੰ ਹੀ ਬਾਹਲੇ ਦਿਨ ਹੋ ਗਏ।
ਐਤਕੀ ਤਾਂ ਅੱਜ 5 ਦਿਨ ਤਾਂ ਹੋ ਗਏ ਨੇ।
5 ਦਿਨ ਹੋ ਗਏ ਖੜੇ।
ਤੇ 5 ਦਿਨ ਤਾਂ ਇਸ ਤਰ੍ਹਾਂ ਹੀ ਹੋ ਗਏ ਨੇ, ਤੇ ਜਿਹੜੇ 2 ਦਿਨ ਪਹਿਲੋਂ ਵਗਿਆ।
7 ਦਿਨ ਹੋ ਚੱਲੇ।
6
ਹਜੇ ਤਾਂ ਫਿਰ ਮੁੱਕਣ ਦਾ ਨਾਂ ਹੀ ਨਹੀਂ ਹੈਗਾ ਹਜੇ।
ਅਜੇ ਤਾਂ ਮੁੱਕਣ ਦਾ ਨਾਂ ਹੀ ਨਹੀਂ ਹੈਗਾ। ਅਜੇ ਤਾਂ ਟੈਨਸ਼ਨ ਬਣੀ ਪਈ ਵੀ ਇਹ ਕੀ ਬਣੂਗਾ। ਕੱਲ ਚੜਦਾ ਸੀ, ਅੱਜ ਮਾੜਾ ਜਿਹਾ ਲੱਥਾ ਤੇ ਕੱਲ ਤਾਂ ਟੈਨਸ਼ਨ ਸੀ ਵੀ ਅਸੀਂ ਜੇ ਗੁਰਦੁਆਰਾ ਵੀ ਵੜ ਗਿਆ ਤੇ ਅਸੀਂ ਕਿੱਧਰ ਜਾਵਾਂਗੇ।
ਪਾਣੀ। ਫਿਰ ਸੌਨੇ ਸੁਨੇ ਕਿੱਥੇ ਹੋ ਤੁਸੀਂ, ਪੈਂਦੇ ਕਿੱਥੇ ਹੋ?
ਉਹ ਥੋੜਾ ਥੋੜਾ ਸਮਾਨ ਲਿਆ ਕੇ ਮੰਜਿਆਂ ਮੁੰਜਿਆਂ ਰੱਖੇ ਨੇ।
ਅੱਛਾ।
ਹਾਂ, ਬਸ ਇਸ ਤਰ੍ਹਾਂ ਹੀ ਸੌਂ ਸੌਂ ਜਾਈਦਾ ਸਾਰੇ, ਕੋਈ ਕਿੱਧਰ ਪੈ ਗਿਆ, ਕੋਈ ਕਿੱਧਰ ਪੈ ਗਿਆ, ਕੋਈ ਬਾਬੇ ਤੋਂ ਲੈ ਲਿਆ ਕੇ ਇੱਕ ਮੰਜਾ, ਕੋਈ ਘਰਾਂ ਚੋਂ ਲੈ ਜਾਂਦੇ।
ਸਭ ਤੋਂ ਵੱਡੀ ਫਿਕਰ ਤਾਂ ਇਹਨਾਂ ਛੋਟੇ ਛੋਟੇ ਜਵਾਕਾਂ ਦੀ ਆ।
ਹਾਂਜੀ ਹਾਂਜੀ, ਇਹਨਾਂ ਦੀ ਵੀ ਹੈਗੀ। ਹੁਣ ਬੱਚਿਆਂ ਨੇ ਜਿਹੜੇ ਜਿੰਨਾ ਕੋਲ ਕੋਈ ਪੈਸਾ ਨਹੀਂ ਹੈਗਾ ਤੇ ਮੰਗਦੇ ਤਾਂ ਹੈਗੇ, ਤੁਹਾਨੂੰ ਪਤਾ ਹੀ ਹੈ।
ਚੀਜ਼ਾਂ ਦਾ ਮੰਗਦੇ ਹੀ ਆ।
ਮੰਗਦੇ ਹੀ ਹੈ। ਹਾਂਜੀ, ਹੁਣ ਕਿਸੇ ਕੋਲ ਦਵਾ ਦਾਰੂ ਨਹੀਂ ਹੈਗਾ, ਉਹ ਕੁੜੀਆ ਉਹ ਜਾੜ ਨਾਲ ਤੜਫਣ ਡਈ, ਕੋਈ ਲੰਘਣ ਨੂੰ ਰਾਹ ਨਹੀਂ ਹੈਗਾ ਤੇ ਗਏ ਨਹੀਂ ਗੇ, ਦਵਾ ਲੈਣੀ ਨਹੀਂ ਗਏ।
ਅੱਛਾ, ਸਮੱਸਿਆ।
ਹਾਂਜੀ ਹਾਂਜੀ, ਫਿਰ ਇਸ ਤਰ੍ਹਾਂ ਮੁਸ਼ਕਲਾਂ ਤਾਂ ਆਉਂਦੀਆਂ।
ਹਾਂ, ਇਹੀ ਹੈ ਵੀ ਜੇ ਕੋਈ ਉਹੀ ਹੈ ਕੋਈ ਮੁਸ਼ਕਲ ਤੁਹਾਨੂੰ ਬਿਮਾਰੀ ਠਮਾਰੀ ਦੀ ਆ ਜਾਏ, ਤੁਸੀਂ ਤਾਂ ਪਹੁੰਚ ਹੀ ਨਹੀਂ ਸਕਦੇ ਗਾ।
ਪਹੁੰਚ ਹੀ ਨਹੀਂ ਸਕਦੇ, ਸਾਡੇ ਪਾਣੀ ਬੜਾ ਤੇ ਜਾਣਾ ਕਿੱਥੇ? ਤੁਹਾਨੂੰ ਦੱਸੀ ਤੇ ਜਾਂਦੇ ਵੀ ਮੁਸ਼ਕਲ ਆਈ ਪਈ, ਪੈਰਾਂ ਤੋਂ ਨੰਗੇ ਫਿਰਦੇ ਜੇ ਕੋਈ।
ਜਦੋਂ ਲੰਘ ਲੁੰਘ ਕੇ ਗਏ ਤਾਂ ਭੱਜ ਨੱਠ ਸੀ, ਜਦੋਂ ਭੱਜੇ ਭੁੱਜੇ ਤੇ ਚੱਪਲਾਂ ਜੁੱਤੀਆਂ ਵੀ ਰੁੜ ਰੁੜ ਗਈਆਂ ਹੁਣ। ਹਾਂਜੀ।
ਬਾਗੂ ਨੂੰ ਉਦਣ ਦਾ ਹੀ ਨੰਗਾ ਹੀ ਵਿਚਾਰਾ ਫਿਰਦਾ, ਕਦੀ ਤੇਰੀ ਪਾ ਲਈ ਲਾ ਕੇ, ਕਦੀ ਉਹਦੀ ਪਾ ਲਈ।
ਸਮਾਨ ਫਿਰ ਇੱਥੇ ਹੀ ਰੱਖਿਆ ਲਿਆ ਲੂ ਹੈਂ?
ਇੱਥੇ ਕੱਢ ਕੇ ਲਿਆ, ਟਰਾਲੀ ਵੀ ਭਰੀ ਹੋਈ।
ਗੁਜ਼ਾਰਾ ਗੁਜ਼ੂਰਾ ਬਾਈ?
ਔਖਾ ਹੀ ਆ।
ਹੈਂ?
ਉਹ ਮਾਰੀ ਦਾ ਕਰਨਾ ਹੀ ਪੈਣਾ ਜੋ ਵੀ ਹੈਗਾ ਇੱਥੇ, ਜਿਵੇਂ ਹੁੰਦਾ ਸਾਰੀ ਜਾਂਦੇ ਆ। ਆਹ ਗੁਰਦੁਆਰਾ ਦਾ ਸਹਾਰਾ ਸਾਨੂੰ ਇੱਥੇ।
ਮਜ਼ਦੂਰੀ ਦਿਹਾੜੀ ਕਰਦੇ ਹੋ, ਉਹਦੇ ਤੋਂ ਹੀ ਚੱਲਦਾ?
ਹਾਂਜੀ ਹਾਂਜੀ, ਉੱਥੋਂ।
ਹੁਣ ਤਾਂ ਦਿਹਾੜੀਆਂ ਵੀ ਨਹੀਂ ਲੱਗਣੀਆਂ।
ਹੁਣ ਤੋਂ ਵੀ ਬੰਦ, ਇੱਥੇ ਉਹ ਫਸਲ ਤੋਂ ਖਾਣਾ ਹੁੰਦਾ, ਜੇ ਫਸਲ ਨਾ ਰਹੇ ਤੇ ਕਿੱਥੇ ਕੰਮ ਕਰਨਾ?
ਕੋਈ ਸਰਕਾਰੀ ਸਰਕੂਰੀ ਆ ਕੇ ਢੁਕਿਆ ਕੋਈ ਸਰਕਾਰ ਇੱਥੇ?
ਨਾ, ਕੋਈ ਨਹੀਂ ਪਹੁੰਚਿਆ ਵੀਰ ਜੀ ਤੱਕ।
ਕੋਈ ਨਹੀਂ ਆਇਆ?
ਕੋਈ ਨਹੀਂ ਆਇਆ ਇੱਥੇ।
ਵੀਰ ਜੀ, ਆ ਮੇਰਾ ਘਰ ਆ, ਬੂਹਾ ਖੋਲ ਕੇ ਜਾ ਕੇ ਵੇਖੋ, ਸਾਰਾ ਸਮਾਨ ਵੀ ਭਿੱਜਾ ਪਿਆ।
ਇੱਥੋਂ ਹੁਣ
ਹਾਂਜੀ।
ਤੇ ਸਮਾਨ ਤਾਂ ਭੈਣੇ ਮਸਾਂ ਬਣਦਾ ਸਮਾਨ ਤਾਂ ਸਾਰਾ।
ਤੇ ਨਿਕਲਿਆ ਹੀ ਨਹੀਂ ਫਿਰ ਤਾਂ ਕੀ ਕਰਦੇ ਫਿਰ?
ਆ ਪੰਜ ਬੱਚੇ ਨਿੱਕੇ ਨਿੱਕੇ ਵਿਚਾਰੀ ਦੇ ਆਪ
ਕਿਉਂਕਿ ਮੁਸ਼ਕਲ ਨਾਲ ਸਮਾਨ ਸਾਰਾ ਬਣਦਾ, ਜਿਵੇਂ ਕੋਈ ਰਜਾਈਆਂ ਉਹਨਾਂ ਦੀ ਗੱਲ, ਇਹ ਤਾਂ ਭੈਣੇ ਬਹੁਤ ਮੁਸ਼ਕਲ ਨਾਲ।
ਵੇਖ ਲਓ ਤੁਸੀਂ ਆਪ ਹੀ ਜਾ ਕੇ।
ਦੁਬਾਰੇ ਬਣ ਜੂ?
ਬਣਨਾ ਕਿੱਥੋਂ ਦੱਸ?
ਨਿੱਕੇ ਨਿੱਕੇ ਪੰਜ ਤਾਂ ਬੱਚੇ ਵਿਚਾਰੀ ਦੇ ਆਵੇ ਖਲੋਤੇ।
ਚਾਰ ਗੁੱਡੀਆਂ, ਇੱਕ ਮੁੰਡਾ ਵੀ।
ਅੱਛਾ, ਕੋਲੇ ਇੰਨੇ ਪੈਸੇ ਵੀ ਨਹੀਂ ਵੀ ਦੁਬਾਰੇ ਉਹ ਖਰੀਦ ਲਈਏ ਦੁਬਾਰੇ।
ਨਾ ਪ੍ਰਾਹੁਣਾ ਤਾਂ ਸੀਰ ਕਰਦਾ ਵਿਚਾਰਾ ਤੇ।
ਦਿਹਾੜੀ ਮਜ਼ਦੂਰੀ ਕਰਦੇ ਹੋ ਆਪ ਵੀ?
ਹਾਂਜੀ, ਹਾਂ।
ਹਸਬੈਂਡ ਵੀ ਤੇ ਮਜ਼ਦੂਰੀ ਦਿਹਾੜੀ ਕਰਦੇ?
ਹਾਂਜੀ, ਜਾ ਕੇ ਵੇਖ ਸਕਦੇ ਜੋ ਜਿੰਨਾ ਘਰ ਦਾ ਸਮਾਨ ਸਭ ਗਿੱਲਾ ਹੋ ਗਿਆ, ਪੇਟੀ ਪੂਟੀ ਸਾਰਾ ਕੁਝ ਪਿਆ।
ਸਾਰਾ ਕੁਝ ਗਿੱਲਾ ਹੋ ਗਿਆ।
ਹਾਂਜੀ।
ਉਹ ਤਾਂ ਹੁਣ ਫਿਰ ਸਿੱਟਣਾ ਹੀ ਪੈਣਾ।
ਸੱਟਣੇ ਪੈਣਾ, ਤੁਸੀਂ ਵੇਖ ਸਕਦੇ ਇਹ ਨਾ ਕਦੇ ਝੂਠ ਮਾਰਦੇ।
ਪਰ ਇੰਨੇ ਪਿਆਰ ਨਾਲ ਬਣਾਇਆ, ਸਿੱਟੋਗੇ ਕਿਵੇਂ ਭੈਣੇ?
ਕੀ ਕਰ ਸਕਦੇ ਫਿਰ?
ਕਿਉਂਕਿ ਘਰਦਿਆਂ ਨੇ ਬਣਾ ਕੇ ਦਿੱਤਾ, ਇੰਨੇ ਪਿਆਰ ਨੂੰ ਕਿਵੇਂ ਸਿੱਟੋਗੇ?
ਕਿਸ਼ਤਾਂ ਤੇ ਲਿਆ, ਕਿਹੜਾ ਬਣਾਉਣੇ ਵੀ ਕਿਹੜੇ ਸੌਖੇ ਹੈਗੇ ਆ।
ਅੱਛਾ।
ਹਾਂਜੀ, ਕਿਸ਼ਤਾਂ ਤੇ ਬਣਾਇਆ ਸਭ, ਸਾਰਿਆਂ ਨੇ ਨਹੀਂ ਤੇ ਕਿਸ਼ਤਾਂ ਤੇ ਬਣਾਇਆ, ਜਿੰਨੇ ਵੀ ਹੈਗੇ ਸਾਰੇ ਦਿਹਾੜੀਦਾਰ ਹੀ ਆ। ਹਾਂਜੀ।
ਪਰ ਕਿਸ਼ਤ ਨੇ ਤਾਂ ਨਹੀਂ ਦੇਖਣਾ ਵੀ ਹੜ੍ਹ ਆ ਗਏ ਤੁਹਾਡੇ।
ਹਾਂਜੀ, ਉਹ ਉਹਨਾਂ ਨੇ ਤਾਂ ਹੁਣ ਮੰਗ ਹੀ ਲੈਣੀ ਆ, ਪਾਣੀ ਲੱਥ ਗਿਆ ਉਹਨਾਂ ਦੀ ਕਿਸ਼ਤ ਲੈਣ ਆ ਹੀ ਜਾਣਾ ਵਾ। ਉਹਨਾਂ ਦੇ ਆਖਣਾ ਫਰਿੱਜ ਦੀ ਕਿਸ਼ਤ ਦਵੋ, ਕੋਈ ਜਿਹੜਾ ਤੁਸੀਂ ਪੱਖਾ ਲਿਆ ਉਹਦੀ ਕਿਸ਼ਤ ਦਵੋ, ਜਿਹੜੀ ਸ਼ਾਇ ਉਹਨਾਂ ਤੇ ਮੰਗਣਾ ਹੀ ਆ ਉਸ ਕਰ ਉਹਨਾਂ ਦਾ ਵੀ ਕਿਹੜਾ ਕੋਈ ਵਿਚਾਰਾ ਕਸੂਰ, ਉਹਨਾਂ ਵੀ ਦਿੱਤਾ ਵਾ।
ਸਾਰਾ ਕੁਝ ਜਿੰਨਾ ਕੁਝ ਆ ਸਾਰਾ ਕੁਝ ਖਰਾਬ ਹੋ ਗਿਆ।
ਹਾਂਜੀ, ਸਾਰਾ ਕੁਝ ਹੈਗਾ। ਮੈਂ ਬੱਚੇ ਲੈ ਕੇ ਭੱਜੇ ਆ ਤੇ ਵੀ ਚੱਕਿਆ ਨਹੀਂ ਗਿਆ, ਨਾ ਕੋਈ ਸਾਧਨ ਨਹੀਂ ਹੈਗਾ ਕੋਈ ਕੱਢਣ ਵਾਲਾ।
ਅੱਛਾ।
ਹਾਂਜੀ।
ਮਤਲਬ ਇੰਨਾ ਸਮਾਂ ਵੀ ਨਹੀਂ ਮਿਲਿਆ ਵੀ ਕੱਢ ਲਈਏ ਦੁਬਾਰਾ।
ਹਾਂਜੀ, ਤੁਸੀਂ ਵੇਖ ਸਕਦੇ ਜਾ ਕੇ, ਬੂਹਾ ਖੁੱਲਾ ਜਾ ਕੇ ਵੇਖ ਸਕਦੇ, ਸਭ ਕੁਝ ਭਿੱਜਾ ਪਿਆ। ਹਾਂਜੀ, ਪੇਟੀ ਪੁੱਟੀ ਸਭ ਕੁਝ ਜਿੰਨਾ ਸਮਾਨ ਸਾਰਾ ਉੱਥੇ ਹੀ ਹੈ।
ਇਹ ਤਾਂ ਫਿਰ ਭੈਣੇ ਇਹ ਵੀ ਡਰ ਆ, ਜਦੋਂ ਸੁੱਕ ਗਿਆ ਉਦੋਂ ਗਏ ਤਾਂ ਉਦੋਂ ਡਿੱਗਣ ਦਾ ਵੀ।
ਹਾਂਜੀ, ਛੱਤ ਉੱਤੋਂ ਡਿੱਗਣ ਵਾਲੀ ਹੈ।
ਛੱਤ ਡਿੱਗਣ।
ਹਾਂਜੀ, ਲੈ ਵਿੱਚੋਂ ਲਿਫ ਗਈ ਨਾ, ਮੀਂਹ ਮੂੰਹ ਪੈਂਦੇ ਰਹੇ ਆ ਤੇ ਉਹ ਛੱਤ ਲਿਫ ਗਈ ਵਿੱਚੋਂ। ਹਾਂਜੀ।
ਇਹ ਹਾਲਾਤ ਨੇ ਇਹਨਾਂ ਲੋਕਾਂ ਦੇ, ਬਜ਼ੁਰਗ ਵੀ ਨਾਲ ਨੇ। ਬਜ਼ੁਰਗੋ, ਇਦੋਂ ਪਹਿਲਾਂ ਇੰਨਾ ਪਾਣੀ ਇਦੋਂ ਪਹਿਲਾਂ ਕਿਹੜੇ ਵੇਲੇ ਆਇਆ ਸੀ?
ਇਹ 23 ਤਰੀਕ।
23 ਚ ਵੀ ਇੰਨਾ ਹੀ ਆਇਆ ਸੀ?
55 ਚ ਵੀ ਆਇਆ।
55 ਚ ਵੀ ਆਇਆ, 88 ਚ ਵੀ ਆਇਆ?
ਹਾਂਜੀ ਹਾਂਜੀ।
88 ਚ ਵੀ ਆਇਆ।
ਬੜਾ ਪਾਣੀ ਆਉਂਦਾ ਜੀ ਇੱਧਰ।
ਉਦੋਂ ਪਾਣੀ ਆਉਂਦਾ। ਤੇ ਸਰਕਾਰਾਂ ਨਹੀਂ ਫਿਰ ਕੁਝ ਕਰਦੀਆਂ ਨੂੰ ਰੋਕਣ
ਕੁਛ ਨਹੀਂ ਕਰਦੇ, ਕੋਈ ਸਰਕਾਰ ਨਹੀਂ ਪਾਉਂਦੀ।
ਸਾਡੇ ਐਮਐਲਏ ਕੋਈ ਗਲੀ 'ਚ ਗੇੜਾ ਨਹੀਂ ਕਦੀ ਮਾਰਿਆ ਤੇ।
ਅੱਛਾ।
ਜਾਂ ਜਿਉਂਦੇ ਜਾਂ ਮਰ ਗਏ।
23 ਚ ਆਇਆ, ਉਹਨੂੰ ਇਹ ਤਾਂ ਪਤਾ ਹੋਣਾ ਵੀ ਇੱਥੇ ਪਾਣੀ ਆਉਂਦਾ, ਫਿਰ ਰੋਕਣ ਲਈ ਨਹੀਂ ਕੁਝ ਕਰਦੇ ਉਹ ਵੀ ਰੋਕ ਆ ਜਾਂ ਹੈ?
ਕੋਈ ਨਹੀਂ ਆਉਂਦਾ।
ਰੋਕਣ ਲਈ ਕੁਝ ਕੁਝ ਨਹੀਂ ਕਰਦੇ।
ਨਾ, ਨਾ।
ਇਹ ਤਾਂ ਫਿਰ ਆਏ ਸਾਲੇ ਮਾਰ ਚੱਲਦੇ ਹੋ ਤੁਸੀਂ।
ਹਾਂਜੀ, ਮਾਰ ਚੱਲਦੇ ਆ, ਗਰੀਬ ਆਦਮੀ ਆ।
ਸਾਲ ਦੋ ਸਾਲਾਂ ਬਾਅਦ। ਹਾਂ।
ਉਹ ਵੀ ਗੁਜ਼ਾਰਾ ਕਰ ਕੋਈ ਜ਼ਿਮੀਂਦਾਰਾਂ ਕੋਲ ਹੋਊ ਤੇ ਸਾਨੂੰ ਕੋਈ ਦਊ।
ਦਊਗਾ।
ਤੇ ਜ਼ਿਮੀਂਦਾਰ ਸਾਥੋਂ ਵੀ ਵਿਚਾਰੇ ਠਾਂ ਜਾਵੇ ਤੇ ਅਸੀਂ ਤੇ ਦਿਹਾੜੀ ਕਰਦਾ, ਜ਼ਿਮੀਂਦਾਰ ਦਿਹਾੜੀ ਕਿੱਥੋਂ ਕਰੂਗਾ?
ਆਹ ਘਰ ਆ।
ਹਾਂਜੀ।
ਆਹ ਘਰ ਆ ਸਾਡਾ।
ਅੱਛਾ।
ਆਹ ਜਿਹੜਾ ਦੇਖ ਲਓ ਪਾਣੀ।
ਆਹ ਘਰ ਆ।
ਹਾਂਜੀ, ਆ ਬਾਪੂ ਮੇਰੇ।
ਇਹ ਵੀ ਬਾਈ ਡਿੱਗਣ ਕਿਨਾਰੇ ਫਿਰ।
ਉਹ ਦੇਖਣ ਹੀ ਦਿਆ ਤੁਹਾਨੂੰ, ਵੇਖੋ ਸਾਹਮਣੇ।
ਆਪਣੀਆਂ ਅੱਖਾਂ ਸਾਹਮਣੇ ਆਪਦਾ ਘਰ ਐ ਦੇਖ ਕੇ ਤਾਂ ਵੀ ਆਪਦੇ ਆਪ ਨੂੰ ਵੀ ਹੁੰਦਾ ਵੀ ਯਾਰ ਰੁੱਗ ਭਰ ਆਉਂਦਾ ਵੀ ਯਾਰ ਮਸਾਂ ਬਣਾਇਆ ਦਿਹਾੜੀ ਜੋਤਾ ਕਰਕੇ। ਸਾਰੀ ਉਮਰ ਚ ਇੱਕੋ ਘਰ ਹੀ ਬਾਈ ਬਣਦਾ ਕਿ ਨਹੀਂ?
ਤੇ ਹੋਰ ਬਹੁਤ ਆ।
ਹੈਂ?
ਦੇਖ ਲਓ।
ਦਿਹਾੜੀ ਜੋਤਾ ਹੀ ਕਰਦੇ ਹੋ ਬਾਈ?
ਹਾਂ।
ਉਹਦੇ ਨਾਲ ਹੀ ਕੰਮ ਫਿਰ ਚੱਲਦਾ।
ਹਾਂਜੀ।
ਹੁਣ ਤਾਂ ਫਿਰ ਵਿਹਲੇ ਬੈਠੇ ਹੋ ਨਾ?
ਵਿਹਲੇ।
ਆਉਂਦਾ ਕੋਈ ਸਾਰ ਲੈਣ ਵੀ ਨਹੀਂ ਆਉਂਦਾ, ਕੋਈ ਪੈਸਾ ਧੇਲਾ ਕੋਈ ਦੇਣ ਆਉਂਦਾ ਹੋਵੇ?
ਕੁਛ ਵੀ ਨਹੀਂ ਪਹੁੰਚਿਆ। ਆ ਦਵਾਈ ਆਈ ਤੁਹਾਡੀ ਕੱਲੀ।
ਬਸ ਇਹ ਦਵਾਈ ਹੈ ਅੱਜ, ਉਹ ਵੀ ਅੱਜ।
ਫਿਰ ਤਾਂ ਮੈਨੂੰ ਲੱਗਦਾ ਰੱਜ ਕੇ ਖਾ ਕੇ ਵੀ ਨਹੀਂ ਦੇਖਿਆ ਹੋਣਾ ਕਦੇ ਉਹਨੇ ਦਿਨਾਂ ਦਾ।
ਉਹ ਤਾਂ ਵੇ ਆ ਬਾਬਾ ਜੀ ਆ, ਗੁਰਦੁਆਰਾ ਸਾਹਿਬ ਤੋਂ ਖਵਾਈ ਜਾਂਦੇ ਆ।
ਅੱਛਾ।
ਉਹ ਵੀ ਮੰਨ ਲਓ ਜਿੰਨਾ ਕਿ ਇਹਨੇ ਰਾਸ਼ਨ ਪਹਿਲਾਂ ਲਿਆਂਦਾ ਉਹੀ ਹਾਂ, ਉਹੀ ਰਾਸ਼ਨ ਜਿਹੜਾ ਪਹਿਲਾਂ ਪਿਆ ਤੇ ਉਹ ਨਵਾਂ ਦੇ ਵਿਚਾਰਾ ਹੁਣੇ ਵੀ ਪਾਣੀ ਚੋਂ ਜਾਊਗਾ ਤੇ ਲੈ ਕੇ ਆਊਗਾ।
ਉਹੀ ਗੱਲ ਕਰਦਾ ਵੀ ਰੱਜ ਕੇ ਤਾਂ ਖਾ ਕੇ ਨਹੀਂ ਦੇਖਿਆ। ਤੁਹਾਨੂੰ ਰੱਬ ਆਸਰੀ ਛੱਡ ਗਈਆਂ।
ਜਿਹੜਾ ਤਾਂ ਇਹ ਸਾਡਾ ਐਮਐਲਏ ਆ ਨਾ, ਉਹ ਤੇ ਸਮਝੋ ਤੁਸੀਂ ਇੱਕ ਬੰਦਾ ਮਰਿਆ ਹੋਵੇ ਤੇ ਇੱਕ ਉਹ ਹੋਵੇ, ਇੱਕ ਬਰਾਬਰ।
ਮਰਿਆ ਹੀ
23 ਚ ਪਾਣੀ ਆਇਆ ਉਦੋਂ ਵੀ ਉਹਨੇ ਸਾਰ ਨਹੀਂ ਲਈ।
ਅੱਛਾ।
ਤੇ ਜੇ ਹੁਣ ਪਾਣੀ ਆਇਆ ਤੇ ਹੁਣ ਤਾਂ ਤੁਸੀਂ।
ਕੌਣ ਐਮਐਲਏ ਤੁਹਾਡਾ?
ਉਹ ਹੈਗਾ ਰਣਵੀਰ ਭੁੱਲਰ ਫਿਰੋਜ਼ਪੁਰ ਤੋਂ।
ਆ ਕੇ ਨਹੀਂ ਖੜਿਆ ਖੁੜਿਆ?
ਮੈਂ ਨਾ ਉਹਨੇ ਸਾਰ ਹੀ ਨਹੀਂ ਲਈ, ਆ ਕੇ ਤਾਂ ਖੜਨਾ ਹੀ ਕੀ ਉਹਨੇ। ਹਾਂਜੀ, ਬਾਕੀ ਸਾਡੇ ਆ ਸਰਪੰਚ ਸਾਹਿਬ ਨੇ ਪਹਿਲਾਂ ਦੱਸਿਆ ਹੀ ਆ ਤੁਹਾਨੂੰ।
ਹਾਂ।
ਤੇ ਬਸ ਉਦੋਂ ਵੋਟਾਂ ਵੇਲੇ ਹੀ ਇੱਕ ਦੋ ਵਾਰ ਆਏ ਆ, ਮੁੜ ਕੇ ਤਾਂ
ਤੁਹਾਡੇ ਘਰ ਦੀ ਦਿਸ ਜਾਂਦੇ ਹੋਣਗੇ ਵੋਟਾਂ ਵੇਲੇ ਤਾਂ ਉਹਨਾਂ ਨੂੰ।
ਉਦੋਂ ਤਾਂ ਸਾਰਾ ਕੁਝ ਦਿੰਦਾ, ਉਦੋਂ ਤਾਂ ਮੈਂ ਨਾ ਘਰ ਛੱਡ ਕੇ ਸਾਰਾ ਕੁਝ ਦਿੰਦਾ।
ਉਹ ਦਿਸਦਾ।
ਉਦੋਂ ਦਿਸਦਾ, ਹੁਣ ਨਹੀਂ ਦਿੰਦਾ ਉਹਨਾਂ ਨੂੰ। ਹੁਣ ਮੰਨ ਲਓ ਜ਼ਿਮੀਂਦਾਰਾਂ ਦੇ ਝੋਨੇ ਤੁਹਾਨੂੰ ਦਿਸ ਹੀ ਰਹੇ ਆ।
ਬਿਲਕੁਲ।
ਡੁੱਬੇ ਖੜੇ ਆ।
ਡੁੱਬੇ ਖੜੇ।
ਇਹ ਤਾਂ ਖਤਮ ਹੀ ਆ ਇਹਨਾਂ ਦੇ ਵੀ। ਤੇ ਜੇ ਇਹਨਾਂ ਕੋਲ ਹੋਊਗਾ ਤੇ ਸਾਨੂੰ ਗਰੀਬਾਂ ਨੂੰ ਦਿਹਾੜੀ ਵੀ ਲਾਉਣਗੇ ਤੇ ਕੰਮ ਵੀ ਲਾਉਣਗੇ।
ਲਾਉਣਗੇ, ਬਿਲਕੁਲ।
ਤੇ ਜੇ ਇਹਨਾਂ ਕੋਲ ਹੀ ਕੁਛ ਨਾ ਹੋਇਆ ਤੇ ਸਾਨੂੰ ਕਿੱਥੇ ਲਾਉਣਗੇ ਉਹ?
ਉਦੋਂ ਤਾਂ ਵੀਰੇ ਸਾਡੇ ਪਿੰਡ ਦੇ ਜ਼ਿਮੀਂਦਾਰਾਂ ਨੂੰ ਵੀ ਮਰਵਾਉਂਦੇ ਨੇ ਆਪ ਸਮੇਂ ਟਕਰਾ ਕੇ।
ਹਾਂ ਹਾਂ, ਵੋਟਾਂ ਵੇਲੇ
ਪਾਰਟੀ ਬਣਾ ਲੈਂਦੇ ਦੂਜਿਆਂ ਦਾ ਮੈਨੂੰ ਤੇ ਮਗਰੋਂ ਹੁਣ ਤਾਂ ਜਿੰਨੇ ਪਾਈਆਂ ਨੇ ਉਹਨਾਂ ਨੂੰ ਵੀ ਨਹੀਂ ਪੁੱਛਣਾ ਤੇ ਜਿੰਨਾ ਨਹੀਂ ਪਾਈਆਂ ਉਹਨਾਂ ਨੂੰ ਵੀ ਨਹੀਂ ਪੁੱਛਣਾ।
ਕਰਦੇ ਹੁਣ।
ਹਾਂ, ਹੁਣ ਤਾਂ ਇਹੋ ਹੀ ਕੰਮ ਚ ਚੱਲ ਗਿਆ।
ਤਾਂ ਦੇਖ ਸਕਦੇ ਹੋ ਕਿ ਕਹਿੰਦੇ ਨੇ ਕਿ ਸਾਡੇ ਕੋਲੇ ਹਾਲੇ ਤੱਕ ਕੋਈ ਵੀ ਨਹੀਂ ਪਹੁੰਚਿਆ। ਤੁਸੀਂ ਆਏ ਹੋ, ਜੋ ਮੈਡੀਸਨਸ ਆਈਆਂ ਨੇ, ਚਾਹੇ ਪਾਣੀ ਪੂਣੀ ਆ, ਉਹ ਪਹੁੰਚਿਆ। ਪਰ ਇੱਕ ਪਾਸੇ ਸਰਕਾਰ ਦੇ ਦਾਅਵੇ ਨੇ ਕਿ ਅਸੀਂ ਸਾਰ ਲੈ ਰਹੇ ਹਾਂ, ਅਸੀਂ ਲੋਕਾਂ ਤੱਕ ਪਹੁੰਚ ਰਹੇ ਹਾਂ, ਪਰ ਇੱਥੇ ਉਹ ਦਾਅਵੇ ਕਿਤੇ ਨਾ ਕਿਤੇ ਖੋਖਲੇ ਹੁੰਦੇ ਜਿਹੜੇ ਆ ਉਹ ਨਜ਼ਰ ਆਉਂਦੇ ਨੇ। ਇਹ ਲੋਕ ਕਹਿੰਦੇ ਨੇ ਕਿ ਜਿੰਨਾ ਕੁ ਅਸੀਂ ਗੁਰੂ ਘਰ ਦੇ ਵਿੱਚ ਬੈਠੇ ਹਾਂ, ਜਿੰਨਾ ਕੁ ਰਸਦ ਇੱਥੇ ਹੈ, ਜਿੰਨੀ ਕੁ ਸਾਨੂੰ ਇੱਥੋਂ ਰੋਟੀ ਮਿਲਦੀ ਆ, ਉਨੀ ਕੁ ਦੇ ਨਾਲ ਹੀ ਸਾਡਾ ਗੁਜ਼ਾਰਾ ਹੁੰਦਾ। ਇਹ ਘਰ ਨੇ, ਘਰਾਂ ਦੇ ਵਿੱਚ ਤਕਰੀਬਨ 5-5 ਫੁੱਟ ਪਾਣੀ ਜਿਹੜਾ ਹੈਗਾ ਉਹ ਖੜਾ ਆ। ਤਾਂ ਕਹਿੰਦੇ ਨੇ ਕਿ ਆਪਦੀਆਂ ਅੱਖਾਂ ਦੇ ਸਾਹਮਣੇ ਆਪਦੇ ਘਰਾਂ ਨੂੰ ਅਸੀਂ ਜਿਹੜਾ ਹੈਗਾ ਡਿੱਗਦਿਆਂ ਦੇਖ ਰਹੇ ਹਾਂ। ਭੈਣ ਦੇ ਨੇ ਗੱਲ ਕਰੀ ਕਿ ਸਾਡੇ ਘਰ ਦੇ ਵਿੱਚ ਸਾਰੇ ਦਾ ਸਾਰਾ ਸਮਾਨ ਉਸੇ ਤਰ੍ਹਾਂ ਦੇ ਨਾਲ ਪਿਆ, ਮਤਲਬ ਪਾਣੀ ਜਦੋਂ ਆਇਆ ਸਾਨੂੰ ਇੰਨਾ ਵੀ ਸਮਾਂ ਨਹੀਂ ਮਿਲਿਆ ਕਿ ਉਸ ਸਮਾਨ ਨੂੰ ਅਸੀਂ ਚੁੱਕ ਕੇ ਜਿਹੜਾ ਹੈਗਾ ਉਹ ਕਿਸੇ ਸੇਫ ਜਗ੍ਹਾ ਤੇ ਰੱਖ ਸਕੀਏ। ਅਸੀਂ ਆਪ ਬੱਚਿਆਂ ਦੇ ਨਾਲ ਹੀ ਜਿਹੜਾ ਹੈਗਾ ਉਹ ਇੱਥੋਂ ਨਿਕਲੇ ਆ। ਬੱਚੇ ਵੀ ਇੱਥੇ ਹੀ ਨੇ, ਸਾਡੇ ਪਸ਼ੂ ਡੰਗਰ ਵੀ ਸਾਡਾ ਇੱਥੇ ਹੀ ਆ, ਪਰ ਪਸ਼ੂਆਂ ਨੂੰ ਪਾਉਣ ਦੇ ਲਈ ਚਾਰਾ ਜੇਕਰ ਕੋਈ ਥੋੜ੍ਹਾ ਬਹੁਤ ਦੇ ਜਾਂਦਾ ਤੂੜੀ ਦੇ ਰੂਪ ਦੇ ਵਿੱਚ, ਜਿਸ ਦੇ ਵੀ ਰੂਪ ਦੇ ਵਿੱਚ, ਤਾਂ ਇੱਥੇ ਇਹਨਾਂ ਨੂੰ ਕੁਛ ਨਾ ਕੁਛ ਖਵਾ ਦਿੰਦੇ ਆ, ਨਹੀਂ ਅਦਰਵਾਈਜ਼ ਇਹ ਵੀ ਭੁੱਖੇ ਨੇ ਤੇ ਅਸੀਂ ਆਪ ਵੀ ਭੁੱਖੇ ਹਾਂ। ਇਹ ਗਰਾਊਂਡ ਦੀ ਰਿਐਲਿਟੀ ਆ। ਉਹ ਕਹਿੰਦੇ ਨੇ ਕਿ ਮਨਾਂ ਦੇ ਨੇੜਲੇ ਨੇੜਲਿਆਂ ਤੇ ਜ਼ਰੂਰ ਆ ਕੇ ਲੀਡਰ ਤਸਵੀਰਾਂ ਤਸੂਰਾਂ ਖਿਚਾ ਕੇ ਮੁੜ ਜਾਂਦੇ ਨੇ, ਪਰ ਇੱਥੋਂ ਤੱਕ ਜਿਹੜਾ ਹੈਗਾ ਪਹੁੰਚਦਾ ਕੋਈ ਨਹੀਂ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।